ਵੇ ਪੁੱਤ, ਚੋਰ ਤਾਂ ਫੜਿਆ ਗਿਆ।
ਹੂੰ।
ਚੋਰ ਫੜਿਆ ਗਿਆ।
ਕਿੱਥੇ ਹੈ?
ਤੇਰਾ ਬਾਪੂ।
ਮੇਰਾ ਬਾਪੂ?
ਹਾਂ।
ਮੇਰਾ ਬਾਪੂ ਚੋਰ ਹੈ?
ਵੇ ਤੇਰਾ ਬਾਪੂ ਹੀ ਚੋਰ ਹੈ। ਹੁਣ ਮੈਂ ਖੋਜ ਕੱਢ ਲਈ ਪਿਛਲੀ ਗੱਲ ਦੀ।
ਕਿਵੇਂ?
ਦੇਖ, ਉਹ ਬੈਗ ਭਰ ਕੇ ਲਿਖਿਆ ਕੱਪੜਿਆਂ ਦਾ।
ਹਾਂ, ਨਹਾਉਣ ਤੇ, ਹਾਂ।
ਮੈਨੂੰ ਦੱਸ ਕੇ ਗਿਆ? ਨਹੀਂ ਦੱਸ ਕੇ ਗਿਆ ਨਾ?
ਮੈਨੂੰ ਤਾਂ ਦੱਸ ਕੇ ਗਿਆ ਹੈ।
ਫਿਰ ਮੈਨੂੰ ਤਾਂ ਨਹੀਂ ਦੱਸਿਆ, ਮੈਂ ਉਹਦੇ ਘਰ ਵਾਲੀ ਸੀ।
ਹਾਂ।
ਬੈਗ ਭਰ ਕੇ ਕੱਪੜਿਆਂ ਦਾ ਲੱਗਿਆ, ਤੇਰੀ ਘੜੀ ਵੀ ਲੱਗਿਆ, ਇਹਦੇ ਕਾਂਟੇ ਵੀ ਲੱਗਿਆ, ਪੈਸੇ, ਸੌਦਾ ਸਭ ਕੁਝ ਉਹੀ ਲਿਜਾਂਦਾਗਾ। ਉਹ ਕਿਸੇ ਤੀਵੀਂ ਨੂੰ ਖਵਾਉਂਦਾ ਭਾਈ।
ਮੇਰੀ ਗੱਲ ਸੁਣ ਲੈ, ਇਹ ਜਮਾ ਬਕਵਾਸ ਗੱਲ ਤੈਨੂੰ ਕਿਹਨੇ ਕਹੀ ਹੈ?
ਮੈਂ ਕਹਿੰਦੀ ਆ, ਹੋਰ ਕੌਣ ਕਹੂਗਾ?
ਤੂੰ ਦੇਖਿਆ?
ਮੇਰੇ ਨਾਲ ਬੀਤਦੀਆਂ ਮੈਨੂੰ ਪਤਾ ਹੈ।
ਤੂੰ ਦੇਖਿਆ?
ਡਾਂਗ ਚੱਕ ਲੈਂਦਾ ਮੇਰੇ ਵਾਸਤੇ ਜੇ ਮੈਂ ਮਾੜਾ ਜਿਹਾ ਕੁਛ ਕਹਦਾ।
ਉਹ ਡਾਂਗ ਅੱਜ ਦਾ ਚੱਕਦਾ ਹੈ, ਉਹ ਤਾਂ ਕੌਣ ਦਾ ਚੱਕਦਾ, ਤੇਰੀਆਂ ਹਰਕਤਾਂ ਇਹੋ ਜਿਹੀਆਂ ਨੇ ਮਾਂ।
ਕਿਉਂ ਵੇ, ਮੇਰੀਆਂ ਹਰਕਤਾਂ ਕਿਵੇਂ ਨਾ ਹੈ ਜੀਆਂ?
ਉਹ ਯਾਰ ਮੇਰੀ ਗੱਲ ਸੁਣ ਲੈ, ਤੂੰ ਤਾਂ ਬਿਨਾਂ ਗੱਲ ਤੋਂ ਉਹਨੂੰ ਟੋਕਦੀ ਰਹਿਣੀ ਐ ਮਾੜੀ ਮਾੜੀ ਗੱਲ ਤੇ।
ਹੈ ਵਾਗਰੂ ਵਾਗਰੂ, ਇਹ ਨਹੀਂ ਪੈਰ ਤੇ ਪਾਣੀ ਪੈਣ ਦਿੰਦਾ, ਉਹ ਪਿਓ ਵਰਗਾ।
ਉਹ ਯਾਰ ਪਿਓ ਵਰਗਾ ਹੈ। ਹੁਣ ਕੱਲ ਨੂੰ ਮੈਨੂੰ, ਤੁਸੀਂ ਤਾਂ ਮੈਨੂੰ ਵੀ ਕਹਿੰਦੀ ਵੀ ਤੂੰ ਨਸ਼ੇ ਕਰਦਾ ਹੈ।
ਵੇ ਮੈਂ ਕਾਹਨੂੰ ਕਹਿੰਦੀ ਸੀ?
ਹਾਂ।
ਆ ਲੋਕ ਹੀ ਭਕਾਈ ਮਾਰਦੇ ਨੇ, ਜੇ ਕਿਸੇ ਨੂੰ ਪੁੱਛ ਲੈਣੇ ਤੇਰਾ ਮੁੰਡਾ ਨਾ ਚੱਕਦਾ ਹੋਵੇ, ਮੈਂ ਕਹਿ ਨਾ ਮੇਰੇ ਮੁੰਡੇ ਦਾ ਚੈਨ ਚੱਕਰ ਦੇਖੋ ਤੁਸੀਂ।
ਨਾ ਹੁਣ ਤੂੰ ਮੈਨੂੰ ਐਂ ਤਾਂ ਦੱਸ ਦੇ ਵੀ ਬਾਪੂ ਚੱਕਦਾ ਦੇਖਿਆ ਜਾਂ ਬਾਪੂ ਕੋਲੋਂ ਕੋਈ ਚੀਜ਼ ਇੱਥੇ ਆਈ ਹੈ ਤੁਹਾਨੂੰ?
ਮੇਰਾ ਮੁੰਡਾ ਕਿੰਨਾ ਸਾਊ ਆ। ਵੇ ਮੇਰੀ ਗੱਲ ਸੁਣ, ਜਾਂ ਤਾਂ ਬਹੂ ਆ, ਜਾਂ ਤੂੰ ਆ, ਜਾਂ ਮੈਂ ਆ, ਤੇ ਫਿਰ ਹੋਰ ਕੌਣ ਚੱਕਦਾਗਾ?
ਅੱਛਾ, ਮਤਲਬ ਤੁਸੀਂ ਦੋਨੇ ਸੱਚੀਆਂ ਸਵਿੱਤਰੀਆਂ ਹੋ ਗਈਆਂ ਤੇ ਬਾਪੂ ਹੋ ਗਿਆ ਚੋਰ।
ਹਾਂ। ਹਾਏ ਵੇ, ਮੇਰੇ ਤਾਂ ਇੰਨੇ ਨੇ ਪੈਸੇ ਉੱਡ ਗਏ, ਇੰਨੇ ਨੇ ਚੱਕੇ ਗਏ, ਜਿੰਨਾ ਸੌਦਾ ਲਿਆਉਣੀ ਆ ਸਾਰਾ ਸੌਦਾ ਗਾਇਬ। ਪਿੱਤਲ ਦੇ ਭਾਂਡੇ ਕਿੰਨੇ ਸੀ ਆਪਣੇ, ਇੱਕ ਨਹੀਂ ਰਿਹਾ।
ਹੂੰ।
ਮੈਨੂੰ ਤਾਂ ਪੱਕਾ ਸ਼ੱਕ ਆ ਤੇਰੇ ਪਿਓ ਤੇ, ਮੰਨੇ ਚਾਹੇ ਨਾ ਮੰਨੇ ਤੂੰ।
ਮੇਰਾ ਮੇਰਾ ਪਿਓ ਕਦੇ ਤੈਂ ਦੇਖਿਆ ਜਾਂ ਪ੍ਰੀਤ ਨੇ? ਮੈਂ ਤਾਂ ਦੇਖਿਆ ਨਹੀਂ ਅੱਜ ਤੱਕ।
ਦੇਖੇ ਕਿਹੜਾ ਹੈਗਾ ਮੈਂ।
ਹੂੰ, ਫਿਰ ਕੋਈ ਤਾਂ ਗੱਲ ਹੋਣੀ, ਤੈਨੂੰ ਕਿਹਨੇ ਕਿਹਨੇ ਕਰੀ ਹੈ ਇਹ ਰਾਏ ਤੇਰੇ ਨਾਲ? ਤੂੰ ਇਕੱਲੇ ਆਪਦੇ ਮਨ ਨਾਲ ਹੀ ਕਰ ਲਈ?
ਮੇਰੀ ਨੂੰ ਰਾਏ ਕਿਹਨੂੰ ਦੇਣੀ ਸੀ?
ਹੂੰ।
ਮੈਂ ਤਾਂ ਆਪ ਹੀ ਬਥੇਰੀ ਤਕੜੀ ਆਂ, ਵਕੀਲਾਂ ਵਰਗੀ ਆਂ ਮੈਂ, ਦਿਮਾਗ ਮੇਰਾ ਕੰਮ ਕਰਦਾਗਾ।
ਫਿਰ ਅੱਜ ਤੱਕ ਬਾਪੂ ਫੜਿਆ ਤਾਂ ਹੈ ਨਹੀਂ ਤੈਂ, ਜੇ ਤੂੰ ਵਕੀਲਾਂ ਵਰਗੀ ਐ।
ਹੁਣ ਫੜ ਕੇ ਦਿਖਾਉਂ ਕੰਜਰ ਨੂੰ।
ਆਹ ਫੜ ਕੇ ਦਿਖਾਏਂਗੀ ਤੂੰ।
ਹਾਂ, ਤੂੰ ਦੇਖੀ ਤਾਂ ਸਹੀ, ਆ ਜਾਣ ਦੇ ਕਰਾਂ ਉਹਨੂੰ।
ਮੇਰੀ ਗੱਲ ਸੁਣ ਲੈ, ਇਹ ਭਕਾਈ ਹੁਣ ਤਾਂ ਮਾਰਤੀ ਆਹ ਵੀ ਤੀਵੀਆਂ ਨੂੰ ਖਵਾਉਂਦਾ, ਫਲਾਨਾ ਖਵਾਉਂਦਾ, ਏਦੋਂ ਮੁੜ ਕੇ ਨਾ ਵੱਜ ਜੇ।
ਹਾਂ। ਲੈ, ਮੇਰਾ ਘਰ ਬਰਬਾਦ ਹੋ ਗਿਆ, ਹਜੇ ਕਹਿੰਦਾ ਭਕਾਈ ਨਾ ਵੱਜ ਜੇ।
ਹਾਂ।
ਹੈਂ?
ਉਹ ਘਰ ਬਰਬਾਦ ਫਿਰ ਬਾਪੂ ਨੇ ਥੋੜੀ ਕਰਿਆ ਯਾਰ, ਉਹੀ ਗੱਲਾਂ ਤੁਸੀਂ ਮਾਰੀ ਜਾਂਦੇ ਬੁੜੀਆਂ ਵਾਲੀਆਂ।
ਵੇ ਫਿਰ ਤੂੰ ਕੀਤਾ?
ਹਾਂ।
ਫਿਰ ਗੱਲ ਸੁਣ,
ਅੱਜ ਤੱਕ ਮੈਂ ਤਾਂ ਕਦੇ ਕਿਸੇ ਤੋਂ ਸੁਣੀ ਨਹੀਂ, ਅੱਜ ਤੱਕ ਹਵਾ ਨਹੀਂ ਸੁਣੀ ਕਦੇ ਪਿੰਡ ਚੋਂ।
ਮੈਂ ਤਾਂ ਸੌਦਾ ਲੈ ਕੇ ਆਉਂਦੀ ਆ, ਮੈਂ ਪੈਸੇ ਧਰਦੀ ਆ, ਫਿਰ ਜਾਂ ਤੂੰ ਚੋਰ ਆ, ਜਾਂ ਤੇਰੀ ਬਹੂ ਚੋਰ ਆ, ਜਾਂ ਤੇਰਾ ਪਿਓ ਚੋਰ ਆ।
ਐਂ ਤਾਂ ਫਿਰ ਤੂੰ ਵੀ ਚੋਰ ਹੋ ਸਕਦੀ ਐ, ਕੀ ਪਤਾ ਤੂੰ ਆਪਦੀ ਕੁੜੀ ਨੂੰ ਖਵਾਉਂਦੀ ਹੋਵੇਂ।
ਵੇ ਹਾਏ ਵੇ, ਹਾਏ ਵੇ ਚੰਦਰਿਆ, ਤੂੰ ਆਪਦੀ ਭੈਣ ਨੂੰ ਇੰਨੀਆਂ ਗੱਲਾਂ ਕਰੀ ਜਾਂਦਾ ਵੇ, ਤੈਨੂੰ ਸ਼ਰਮ ਨਹੀਂ ਆਉਂਦੀ ਵੇ?
ਹਾਂ।
ਵੇ ਤੂੰ ਜ਼ਰੂਰ ਤੂੰ ਮਗਰ ਲੱਗਦਾ ਆਪਦੇ ਘਰ ਵਾਲੀ ਦੇ।
ਮੇਰੀ ਗੱਲ ਸੁਣ ਲੈ, ਮੈਂ ਕਿਸੇ ਕੰਜਰੀ ਦੇ ਮਗਰ ਨਹੀਂ ਲੱਗਦਾ। ਤੈਨੂੰ ਕਿੰਨੇ ਵਾਰੀ ਸਮਝਾਤਾ ਵੀ ਬੇਬਕਵਾਸ ਨਾ ਕਰਿਆ ਕਰ ਤੂੰ ਮਾਂ।
ਵੇ ਨਾਲੇ ਤਾਂ ਕਹਿੰਦਾ ਮੈਂ ਪਿਓ ਦੇ ਸਿਰ ਨਹੀਂ ਲਾਉਂਦਾ, ਨਾਲੇ ਕਹਿੰਦਾ ਮੈਂ ਤੀਵੀਂ, ਤੂੰ ਤਾਂ ਮੇਰੇ ਸਿਰ ਲਾਤਾ, ਮੇਰੀ ਕੁੜੀ ਦੇ ਸਿਰ ਲਾਤਾ ਵੀ ਤੂੰ ਆਪਦੀ ਕੁੜੀ ਨੂੰ ਦਿੰਨੀ ਆ।
ਹਾਂ, ਫਿਰ ਤੂੰ ਕਿਵੇਂ ਕਰ, ਤੂੰ ਫਿਰ ਕਿਵੇਂ ਨਾਂ ਲੈਨੀ ਹੈ ਪਿਓ ਦਾ?
ਜੇ ਮੈਂ ਕੁੜੀ ਨੂੰ ਦੇਊਂਗੀ, ਸਰੇਆਮ ਦੇਊਂਗੀ, ਮੈਨੂੰ ਕਿਹੜਾ ਡਰ ਮਾਰਿਆ ਤੁਹਾਡਾ?
ਹਾਂ ਹਾਂ, ਫਿਰ ਜੇ ਉਹਨੇ ਕੋਈ ਤੀਵੀਂ ਰੱਖਣੀ ਹੋਈ ਸ਼ਰੇਆਮ ਰੱਖ ਲੂਗਾ ਅਗਲਾ, ਤੈਥੋਂ ਪੁੱਛ ਕੇ ਨਹੀਂ ਰੱਖਦਾ।
ਕਿਉਂ, ਕਿਵੇਂ ਰੱਖ ਲੂਗਾ?
ਹਾਂ, ਐਂ ਰੱਖ ਲੂਗਾ ਅਗਲਾ।
ਮੈਂ ਸਿਰ ਨਹੀਂ ਪਾੜ ਦੂੰਗੀ ਕੰਜਰ ਦਾ।
ਹਾਂ, ਫਿਰ ਪਾੜ ਦੇਂਗੀ ਤੂੰ ਨਾਲੇ ਹੋਰ।
ਹਾਂ,
ਅਗਲੇ ਦੇ ਸਾਰਾ ਬਹਾਨਾ ਹੈ, ਅਗਲਾ ਰੱਖ ਲੂਗਾ, ਇਹ ਚ ਕੀ ਗੱਲ ਹੈ? ਮਰੀ ਜਾਨੀ ਹੈ ਬਕਵਾਸ
ਕੀ
ਬਹਾਨਾ ਹੈਗਾ।
ਉਰੇ।
ਹੋ ਗਿਆ? ਕਾਹਤੋਂ ਕੰਜਰ ਕਲੇਸ਼ ਪਾ ਕੇ ਫੇਰ?
ਹਾਂ, ਕੰਜਰ ਕਲੇਸ਼ ਕੀ ਹੈ?
ਨਹੀਂ ਗੱਲ ਸੁਣ,
ਕਹਿੰਦੀ ਲੈ ਬਾਪੂ ਕਿਸੇ ਤੀਵੀਂ ਨੂੰ ਖਵਾਉਂਦਾ ਲੈ ਕਰਕੇ ਚੋਰੀਆਂ।
ਕਿਉਂ ਭਾਈ?
ਮੈਂ ਮਾਂ ਤੈਨੂੰ ਕੀ ਕਿਹਾ ਸੀ ਵੀ ਇਹ ਬੰਦਾ ਨਹੀਂ ਕਿਸੇ ਦਾ ਮਿੱਤ ਹੈਗਾ, ਇਹ ਨਹੀਂ ਮੰਨਦਾ ਕਿਸੇ ਦੀ ਗੱਲ।
ਮਤਲਬ ਤੇਰੀਆਂ ਗੱਲਾਂ 'ਚ ਇਹ ਵੀ ਰਾਜੀ ਹੈ?
ਗੱਲ ਸੁਣ ਮੇਰੀ ਕੁੜੀਏ,
ਰਾਜੀ ਹੈ ਕੀ ਅੱਗੇ ਨਾ ਪਿੱਛੇ। ਪਹਿਲਾਂ ਬਾਪੂ ਕਦੇ ਨਹਾਉਣ ਗਏ, ਕੱਲ ਹੀ ਕਿਉਂ ਗਏ ਹੋ ਬਈ?
ਇਹਦੇ ਵੀ ਰਾਏ ਆ ਵਿੱਚ।
ਉਹ ਯਾਰ ਰਾਏ ਵਾਲੀ ਇਹ 'ਚ ਕੀ ਗੱਲ ਹੈ? ਬਾਪੂ ਨੇ ਬਿੰਦਰ ਹੋਰਾਂ ਨਾਲ ਮਹੀਨੇ ਦੀ ਜ਼ਬਾਨ ਕਰ ਰੱਖੀ ਸੀ।
ਹਾਂ, ਤੂੰ ਵੀ ਸਲਾਹ ਦਿੰਦਾ ਹੋਵੇਂਗਾ।
ਨਾ ਤੁਹਾਨੂੰ ਪਿੰਦਰ ਨੇ ਕਿਹਾ ਵੀ ਜਵਾਨ ਕਰੀਏ।
ਯਾਰ ਹੁਣ ਪਿੰਡ 'ਚੋਂ ਕੈਂਟਰ ਗਿਆ, ਸਭ ਨੂੰ ਹੀ ਪਤਾ ਹੈ।
ਬੇ ਗੱਲ ਸੁਣ, ਕੋਈ ਨਹੀਂ ਗਿਆ, ਕੋਈ ਨਹੀਂ ਗਿਆ ਪਿੰਡ 'ਚ।
ਨਾ ਮੇਰੀ ਗੱਲ ਸੁਣ, ਨਾ ਤਾਂ ਤੁਸੀਂ ਐ ਮੰਨਦੇ ਹੋ ਵੀ ਭੂਤ ਪ੍ਰੇਤ ਹੈਗੇ ਨੇ, ਤੇ ਨਾ ਤੁਸੀਂ ਐ ਮੰਨਦੇ ਹੋ ਵੀ ਬਾਪੂ ਖਰਾਬ ਹੈ, ਫਿਰ ਅਸੀਂ ਕਿੱਧਰ ਜਾਈਏ?
ਜਾਂ ਤਾਂ ਯਾਰ ਮੈਂ ਤੁਹਾਡਾ ਕੀ ਕਰਾਂ, ਮੇਰੀ ਗੱਲ ਸੁਣ ਲਓ, ਪਿੰਡ ਚੋਂ ਕੈਂਟਰ ਗਿਆ, ਬਾਬੇ ਰੇੜੂਏ 'ਚ ਬੇਨਤੀ ਹੋਈ ਹੈ, ਤੁਹਾਡਾ ਦਿਮਾਗ ਹੈਗਾ ਕਿਤੇ ਸੈਂਟਰ 'ਚ
ਹੁਣ ਕੀ ਕਰਾਂ ਮੈਂ?
ਸਾਨੂੰ ਤਾਂ ਕੋਈ ਬੇਨਤੀ ਨਹੀਂ ਸੁਣੀ।
ਹੈ?
ਮਾਂ ਤੈਨੂੰ ਬੇਨਤੀ ਸੁਣੀ?
ਨਾ ਪੁੱਤ, ਮੈਨੂੰ ਤਾਂ ਨਹੀਂ ਸੁਣਿਆ, ਇਸੇ ਨੂੰ ਸੁਣਿਆ ਕਰਨ ਨੂੰ ਜਾਂ ਤੇਰੇ ਪਿਓ ਨੂੰ ਸੁਣਿਆ।
ਸਾਡੀ ਗੱਲ ਤੇ ਗੌਰ ਕਰ ਲੋ, ਕੀ ਪਤਾ ਬਾਪੂ ਕਿਸੇ ਤੀਵੀਂ ਨੂੰ ਬਾਹਰ ਖਵਾਈ ਜਾਂਦਾ ਹੋਵੇ। ਨਾਲੇ ਮੇਰੀ ਗੱਲ ਸੁਣ, ਆ ਸੌਦਾ ਪੱਤਾ ਭਲਾ ਕੌਣ ਚੱਕਦਾ ਹੁੰਦਾ ਹੈ? ਸੌਦਾ ਪੱਤਾ ਤਾਂ ਉਹ ਕਿਸੇ ਤੀਵੀਂ ਨੂੰ ਹੀ ਦੇ ਕੇ ਆਇਆ ਹੋਣਾ। ਨਹੀਂ ਚੋਰ ਤਾਂ ਇਹੋ ਜਿਹੀ ਚੀਜ਼ਾਂ ਨੂੰ ਹੱਥ ਵੀ ਨਹੀਂ ਲਾਉਂਦੇ।
ਮੇਰੀ ਗੱਲ ਸੁਣ ਜੱਸੇ ਪੁੱਤ, ਆਰਾਮਦਾਰ ਨਾਲ ਗੱਲ ਸੁਣ ਮੇਰਾ ਪੁੱਤ ਬਣ ਕੇ। ਮੈਂ ਤਾਂ ਨਾ ਰਾਤ ਨੂੰ ਨਿਗਾਹ ਰੱਖਿਆ ਕਰੂੰ, ਕਿਹੜਾ ਚੋਰ ਚੱਕਦਾ ਕਿਹੜਾ ਧਰਦਾ।
ਰੱਖ ਲਓ,
ਜੇ ਦਿਨੇ ਚੱਕ ਲੈ ਚੋਰ ਨੇ ਬੇਬੇ, ਫੇਰ ਤੂੰ ਤਾਂ ਰਾਤ ਨੂੰ ਧਿਆਨ ਰੱਖੇਂਗੀ।
ਮੇਰੀ ਗੱਲ ਸੁਣ ਲਓ ਤੁਸੀਂ ਦੋਨੇ ਮਹਾਰਾਣੀਆਂ, ਰੱਖ ਲਿਆ ਕਰੀ ਤੂੰ ਧਿਆਨ ਨਾ। ਜਿਵੇਂ ਤੂੰ ਕਹਿੰਦੀ ਸੀ, ਕਹਿੰਦੀ ਵੀ ਬਾਪੂ ਸੌਦਾ ਪੱਤਾ ਚੱਕ ਕੇ ਕਿਸੇ ਤੀਵੀਂ ਨੂੰ ਖਵਾਉਂਦਾ ਹੋਊ, ਸੌਦਾ ਪੱਤਾ ਅਗਲਾ ਦੁਕਾਨ ਤੋਂ ਲਿਆ ਕੇ ਨਹੀਂ ਦੇ ਦੂਗਾ, ਜ਼ਰੂਰੀ ਤੁਹਾਡੇ ਘਰ ਵਾਲਾ ਚੱਕ ਕੇ ਖਵਾਉਣਾ ਹੈ। ਸਾਰਾ ਕੁਝ ਉਹਦੇ ਕੋਲ, ਉਹਦੇ ਕੋਲ ਕਿਹੜਾ ਕੁਝ ਹੈ ਨਹੀਂ
ਫੇਰ ਆਪਣਾ ਸੌਦਾ ਪੱਤਾ ਕੌਣ ਲੈ ਕੇ ਜਾਂਦਾ?
ਵੇ ਪੁੱਤ, ਉਹ ਸੌਦਾ ਲਕਾਉਣ ਲੈ ਕੇ ਜਾਂਦਾ ਫਿਰ। ਤੂੰ ਮੇਰੀ ਗੱਲ ਮੰਨ ਲੈ
ਹੈ।
ਬਾਹਰੋਂ ਖਵਾਊਗਾ, ਪੈਸੇ ਖਰਚੇ ਜਾਣਗੇ, ਆਪਾਂ ਨੂੰ ਵੀ ਸ਼ੱਕ ਹੋਊਗਾ
ਪੁੱਤ।
ਓ ਯਾਰ ਮਾਂ, ਓ ਯਾਰ, ਓਏ ਹੋਏ
ਵੀ ਕਿੱਥੇ ਖਰਚਦਾ ਹੈ।
ਹਾਏ ਹਾਏ
ਓਏ, ਤੁਹਾਡੇ ਦਿਮਾਗ ਤੇ ਪਤਾ ਨਹੀਂ ਕੀ ਬੱਠਲ ਮੁੱਦਾ ਵੱਜ ਗਿਆ ਯਾਰ। ਮੈਨੂੰ ਐ ਤਾਂ ਦੱਸ ਦੋ, ਇੰਨੇ ਸਾਲ ਦੀ ਤਾਂ ਉਹਨੇ ਕੋਈ ਰੱਖੀ ਨਹੀਂ ਤੀਵੀਂ, ਹੁਣ ਅੱਛਾ ਉਹ ਬੁੱਢੇ ਬੁਢੇਪੇ ਚ ਉਹ ਤੀਵੀਆਂ ਰੱਖੂਗਾ ਇਹ ਹੈ?
ਕੀ ਪਤਾ ਪਹਿਲਾਂ ਦੀ ਰੱਖੀ ਹੋਵੇ, ਬੱਠਲ ਦਾ ਤੁਹਾਡੇ ਮੁੱਦਾ ਵੱਜਿਆ ਹੈ।
ਵੇ ਕੀ ਪਤਾ ਲੱਗਦਾ ਹਨਾ?
ਗੱਲ ਹੀ ਨਹੀਂ ਸਮਝਦਾ ਕਿਸੇ ਦੀ।
ਮੇਰੀ ਗੱਲ ਸੁਣ ਲੈ, ਤੂੰ ਜ਼ਿਆਦੇ ਨਾ ਬੋਲ, ਮੈਂ ਤੇਰੇ ਤਿੰਨ ਮਾਰੂੰ ਜਾਬਾਂ ਤੇ, ਜ਼ਿਆਦੇ ਬੋਲਦੀ ਐ ਤੂੰ।
ਨਾ ਮੈਂ ਤਾਂ ਜ਼ਿਆਦਾ ਬੋਲਣਾ ਸੀ, ਹੁਣ ਜਦੋਂ ਚੋਰ ਦਾ ਪਤਾ ਲੱਗ ਗਿਆ, ਹੁਣ ਤੁਹਾਡੇ ਮਿਰਚਾਂ ਲੜਨ ਲੱਗ ਗਈਆਂ। ਨਾ ਤੇ ਪਿਓ ਚ ਮਾਰ ਜਾ ਕੇ ਟੱਕਰ, ਉੱਤੇ ਤੇ ਤੇਰਾ ਜ਼ੋਰ ਨਹੀਂ ਚੱਲਦਾ।
ਵੇ ਬੈਠ ਤੂੰ।
ਮੇਰੀ ਗੱਲ ਸੁਣ ਲੈ, ਜ਼ਿਆਦੇ ਬੋਲਦੀ ਐ ਇਹ। ਹਾਂ,
ਬੋਲੂੰਗੀ ਮੈਂ ਤਾਂ।
ਗੱਲ ਸੁਣ ਵੇ, ਰਾਮਦਾਰ ਨਾਲ ਗੱਲ ਕਰ, ਜਦੋਂ ਤੇਰਾ ਪਿਓ ਜਾਂਦਾ ਹੋਵੇ ਬਾਹਰ ਨੂੰ ਉਹਦਾ ਮਗਰਾ ਕਰੇ ਕੰਜਰ ਦਾ।
ਓਏ
ਉਹਨੂੰ ਤਾਂ ਮੰਮੀ ਕੀ ਰੋਕਣਾ ਤੀ, ਆਪਣੇ ਤੇ ਹੱਥ ਚੱਕਦੇ ਹਜੇ।
ਇਹਨੂੰ ਪਤਾ ਨਹੀਂ ਨਾ, ਜਦੋਂ ਲਿਆਉਣਾ ਪਊਗਾ ਉਦੋਂ ਪਤਾ ਲੱਗੂਗਾ।
ਨਾ ਮੇਰੀ ਗੱਲ ਸੁਣ, ਜੇ ਮੈਂ ਕੱਲ ਨੂੰ ਇਹ ਗੱਲ ਕਹਿਦਾ ਵੀ ਮੇਰੀ ਮਾਂ ਨੇ ਬਾਹਰ ਕੋਈ ਬੰਦਾ ਰੱਖਿਆ ਹੋਇਆ ਉਹਨੂੰ ਖਵਾਉਂਦੀ ਹੈ ਘਰ,
ਹਾਂ। ਹਾਏ ਕੰਜਰਾ, ਆਹ ਕਸ ਰਹਿੰਦੀ ਸੀ, ਇਹ ਇਲਜ਼ਾਮ ਤਾਂ ਨਾ ਲਾ ਮਾਂ ਤੇ।
ਫਿਰ ਤੂੰ ਬਾਪੂ ਤੇ ਘੱਟ ਇਲਜ਼ਾਮ ਲਾਉਣੀ ਹੈ? ਮੈਨੂੰ ਐਂ ਤਾਂ ਦੱਸ ਦੇ।
ਵੇ ਜੇ ਮੈਂ ਬੰਦੇ ਕਰਨ ਲੱਗ ਜਾਂਦੀ ਨਾ, ਤੇਰੇ ਪਿਓ ਦੇ ਛਿੱਤਰ ਨਹੀਂ ਸੀ ਖਾਂਦੀ, ਸਾਰੀ ਉਮਰ ਟਪਾ ਲਈ ਛਿੱਤਰ ਖਾ ਖਾ।
ਨਾਲੇ ਬੇਬੇ ਕਿੱਦੇ ਬਾਹਰ ਜਾਂਦੀ ਦੇਖੀ ਐ?
ਜੇ ਬਾਪੂ
ਕਹੀਏ ਬੇਬੇ ਕਦੇ ਬਾਹਰ? ਬਾਪੂ ਤਾਂ ਰੋਜ਼ ਹੀ ਨਿਕਲੇ ਰਹਿੰਦਾ ਹੈ।
ਮੇਰੀ ਗੱਲ ਸੁਣ ਲੈ, ਬੰਦਿਆਂ ਨੂੰ 100 ਕੰਮ ਹੁੰਦੇ ਨੇ, ਤੂੰ ਜ਼ਿਆਦਾ ਨਾ ਬੋਲਿਆ ਕਰ।
ਹੁਣ ਮੈਨੂੰ ਪਤਾ ਲੱਗ ਗਿਆ ਵੀ ਤੂੰ ਮੇਰੀ ਕਿੰਨੀ ਕੁ ਸੇਵਾ ਕਰੇਗਾ। ਜਦੋਂ ਮੈਨੂੰ ਹੁਣ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ, ਜਦੋਂ ਮੈਂ ਪੈ ਗਈ ਮੰਜੇ 'ਚ ਫੇਰ ਕੀ ਬਣੂਗਾ ਮੇਰਾ?
ਫਿਰ ਕੀ ਬਣੂਗਾ? ਫਿਰ ਖਾਈ ਜਾਇਆ ਕਿ ਨਹੀਂ ਛਿੱਤਰ? ਆ ਜ਼ਬਾਨ ਹੈ ਨਾ ਜਿਹੜੀ ਜ਼ਬਾਨ, ਇਹੀ ਇਹਨੂੰ ਚਾਹੇ ਜੇ ਇਸੇ ਜ਼ਬਾਨ ਨਾਲ ਚਾਹੇ ਗਧੇ ਚੜ ਜਾਓ, ਚਾਹੇ ਚੜ ਜਾਓ ਘੋੜੇ।
ਚੱਲ ਕੋਈ ਨਹੀਂ, ਮੈਂ ਚੋਰ ਫੜ ਕੇ ਛੱਡੂੰਗੀ, ਮੇਰੀ ਵੀ ਇੱਕੋ ਹੀ ਸ਼ਰਤ ਹੈ।
ਹਾਂ। ਅਰੇ ਐ ਕਰ, ਮੈਨੂੰ ਮੇਰੇ ਬਾਪੂ ਤੇ ਯਕੀਨ ਹੈ, ਅੱਜ ਤੱਕ ਕਦੇ ਕਿਸੇ ਬੰਦੇ ਸਾਹਮਣੇ ਨੀਵੀਂ ਨਹੀਂ ਪਾਉਣੀ ਪਈ ਉਹਦੇ ਕਰਕੇ, ਠੀਕ ਹੈ? ਅੱਜ ਤੱਕ ਉਹਨੇ ਕੁਝ ਗਵਾਇਆ ਨਹੀਂ, ਬਣਾਇਆ ਹੀ ਹੈ। ਕਿੰਨੇ ਕਿੱਲੇ ਹੁੰਦੇ ਸੀ?
ਮੰਮੀ,
5 ਕਿੱਲੇ ਹੁੰਦੇ ਸੀ, ਛੇਵਾਂ ਕਿੱਲਾ ਆਪ ਆਪਦੇ ਸਿਰ ਤੇ ਬਹਿ ਲਿਆ ਉਹਨੇ।
ਮੇਰੀ ਗੱਲ ਸੁਣ ਲੈ ਮੰਮੀ, ਇਹਨੂੰ ਐਂ ਕਹਿ ਦੇ ਵੀ ਕੱਲ ਨੂੰ ਜੇ ਕੋਈ ਚੀਜ਼ ਚੋਰੀ ਹੋ ਗਈ ਨਾ, ਸਾਡੇ ਕੋਲ ਆ ਕੇ ਨਾ ਰਿੰਗੀ, ਠੀਕ ਹੈ? ਹੁਣ ਤਾਂ ਆਪਣੀ ਗੱਲ ਨਹੀਂ ਮੰਨਦਾ ਹੈਗਾ।
ਹਾਂ।
ਤੁਹਾਡੇ ਕੋਲੇ ਕਿਉਂ ਨਾ ਆ ਕੇ ਰਿੰਗਾ?
ਹਾਂ,
ਕੱਪੜੇ ਤੁਸੀਂ ਧੋਨੀ ਹੋ, ਸਮਾਨ ਤੁਸੀਂ ਧਰਦੀ ਹੋ, ਘਰ ਦਾ ਸਾਰਾ ਭੇਤ ਤੁਹਾਡੇ ਕੋਲ ਹੈ।
ਫਿਰ ਤੁਸੀਂ ਧੋ ਲਿਆ ਕਰੋ ਕੱਪੜੇ, ਤੁਸੀਂ ਧੋ ਲਿਆ ਕਰੋ ਕੱਪੜੇ।
ਵੇ ਹੁਣ ਆਹ ਚੈਨੀ ਚੁੰਨੀ ਜਿਹਾ ਕੰਨਾਂ ਵਾਲੀਆਂ ਲਾ ਕੇ ਨਾ ਧਰੀ ਹੁਣ ਆ ਮੁੰਦਰਾਂ ਜੀਆਂ।
ਹਾਂ ਹਾਂ,
ਹਾਂ,
ਮੇਰੀ ਗੱਲ ਸੁਣ ਲੈ,
ਹਾਂ, ਇਹ ਵੀ ਗਾਇਬ ਹੋਣਗੀਆਂ, ਇਹ ਤੈਨੂੰ ਮੈਂ ਦੱਸ ਦਿੰਨੀ ਆ।
ਆ ਹੋਣਗੀਆਂ ਗਾਇਬ, ਤੈਨੂੰ ਕੀ ਪਤਾ ਵੀ ਗਾਇਬ ਹੋਣਗੀਆਂ, ਫਿਰ ਤੂੰ ਚੱਕਦੀ ਐ।
ਹਾਂ, ਮੈਂ ਤੈਨੂੰ ਦੱਸਤੀ ਗੱਲ, ਹੋਰ ਮੈਂ ਹੀ ਚੱਕਦੀ ਆ, ਫਿਰ ਮੈਂ ਰੌਲਾ ਨਹੀਂ ਪਾਉਂਦੀ।
ਹਾਂ ਮਾਂ, ਮੇਰੀ ਗੱਲ ਸੁਣ ਲੈ, ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਇੱਥੇ ਭਕਾਈ ਨਾ ਮਾਰਿਆ ਕਰ, ਮੈਂ ਤੈਨੂੰ ਦੱਸਾਂ ਗੱਲ।
ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਦੋ ਗੱਲਾਂ ਵਧਾਤੀਆਂ।
ਹਾਂ
ਇੱਕ ਤਾਂ ਕਹਤਾ ਮੇਰੀ ਮਾਂ ਵੀ ਬੰਦਾ ਬਾਹਰ ਕਰਦੀ ਹੋਣੀ, ਉਹਨੂੰ ਦਿੰਦੀ ਹੁਣ ਸਮਾਨ, ਕੁੜੀ ਨੂੰ ਦਿੰਦੀ ਆ ਸਮਾਨ।
ਹੂੰ ਹੂੰ
ਮੈਂ ਤਾਂ ਕੁੜੀ ਨੂੰ ਵੀ ਦੇਊਂਗੀ ਹੁਣ, ਸਰੇਆਮ ਦੇਊਂਗੀ। ਤੁਸੀਂ
ਉਹ ਦੇ, ਮੈਂ ਤਾਂ ਤੈਨੂੰ ਪਹਿਲਾਂ ਵੀ ਕਿਹਾ ਸੀ ਜਦੋਂ ਉਹਨਾਂ ਦੀ ਫਸਲ ਮਰ ਗਈ ਸੀ ਵੀ ਭਾਈ ਲੱਖ ਰੁਪਇਆ ਦੇ ਦਿੰਨੇ ਆ, ਉਦੋਂ ਤੂੰ ਹੀ ਮੁੱਕਰ ਗਈ।
ਉਹ ਬਰੋਬਰ ਦੀ ਹੱਕਦਾਰ ਹੈਗੀ।
ਹਾਂ
ਹਾਂ, ਜ਼ਮੀਨ ਚੋਂ ਅੱਧ ਵੰਡਾ ਲੂ, ਫੇਰ ਕੀ ਕਰੇਗਾ?
ਮੇਰੀ ਗੱਲ ਸੁਣ ਲੈ ਮਾਂ, ਮੈਂ ਕਦੇ ਜੱਸੀ ਦਾ ਹੱਕ ਨਹੀਂ ਰੱਖਿਆ, ਮੈਂ ਤਾਂ ਉਹਨੂੰ ਬਹੁਤ ਪਿਆਰ ਕਰਦਾ, ਔਰ ਜਦੋਂ ਜਦੋਂ ਵੀ ਉਹਨੇ ਮੈਨੂੰ ਬੋਲ ਮਾਰਿਆ ਮੈਂ ਨੰਗੇ ਪੈ ਨਹੀਂ ਜਾਂਦਾ ਉਹਦੇ ਘਰੇ।
ਵੇ ਗੱਲ ਸੁਣ, ਤੂੰ ਹੀ ਇਲਜ਼ਾਮ ਲਾਉਣ ਵਾਲਾ, ਤੂੰ ਹੀ ਇਲਜ਼ਾਮ ਮਟਿਆਉਣ ਵਾਲਾਗਾ। ਮੈਥੋਂ ਨਹੀਂ ਤੇਰੀ ਬਰਾਬਰੀ ਆਉਂਦੀ, ਆਉਣ ਦੇ ਤੇਰੇ ਪਿਓ ਕੰਜਰ ਨੂੰ। ਮੈਂ ਉਹਦੀ ਦਾੜੀ ਨਾ ਨਾ ਪੱਟੀ ਤਾਂ ਮੇਰਾ ਨਾਂ ਬਦਲਾ ਦੀ। ਉਹਨੇ ਸਮਝ ਕੇ ਰੱਖਿਆ ਕੰਜਰ ਨੇ।
ਦਾੜੀਏ ਪੱਟੇਂਗੀ, ਹੋਰ ਕੀ ਤੂੰ ਲੱਲਰ ਲਾਏਂਗੀ, ਪਤੀ ਹੈ ਮੈਨੂੰ।
ਮੰਮੀ ਨੇ ਕੁਛ ਮਾੜਾ ਨਹੀਂ ਕਿਹਾ, ਮੰਮੀ ਨੇ ਤੁਹਾਨੂੰ ਇੱਕ ਗੱਲ ਕਰੀ ਸੀ ਤੁਹਾਡੇ ਕੋਲ ਨਾਰਮਲ, ਤੁਸੀਂ ਇਸ ਗੱਲ ਤੇ ਗੌਰ ਵੀ ਕਰ ਸਕਦੇ ਹੋ। ਤੁਸੀਂ ਤਾਂ ਲੜਾਈ ਲੱਗੇ ਪਾਉਣ।
ਮੰਮੀ ਨੇ ਕੋਈ ਚੰਗਾ ਛੱਡਿਆ ਵੀ ਨਹੀਂ, ਠੀਕ ਹੈ? ਮਾੜਾ ਕਹਿਣ ਨੂੰ ਚੰਗਾ ਕੀ ਕਿਹਾ ਉਹਨੇ?
ਫਿਰ ਐਂ ਦੱਸੋ ਵੀ ਹੋਰ ਕਿਹਦੇ ਸ਼ੱਕ ਕਰੀਏ, ਕੋਈ ਰਹਿ ਗਿਆ ਘਰ 'ਚ ਹੋਰ?
ਉਹ ਯਾਰ ਮੇਰੀ ਗੱਲ ਤਾਂ ਸੁਣ ਲਓ ਯਾਰ, ਤੁਸੀਂ ਪਾਗਲ ਹੋ ਰਹੇ ਹੋ। ਬਾਪੂ ਬਾਰੇ ਇਹੀ ਜੀ ਗੱਲ ਆਪਾਂ ਸੋਚ ਵੀ ਨਹੀਂ ਸਕਦੇ। ਸੋਚ ਕਿਵੇਂ ਆ ਗਈ ਤੁਹਾਡੇ ਦਿਮਾਗ 'ਚ?
ਜੇ ਆਪਾਂ ਗੱਲ ਤੇ ਗੌਰ ਕਰ ਲਈਏ ਕੀ ਹੋ ਜਾਊਗਾ? ਅਸੀਂ ਕਿਹੜਾ ਬਾਪੂ ਤੇ ਗਲ ਪੈ ਕੇ ਜਾ ਕੇ ਦੱਸ।
ਜੇ ਬਾਪੂ ਤੀਵੀਆਂ ਨੂੰ ਖਵਾਉਣ ਵਾਲਾ ਹੁੰਦਾ ਨਾ, ਅੱਜ ਨੂੰ ਸਾਰਾ ਘਰ ਲਟਾ ਦਿੰਦਾ, ਸਾਰਾ ਵਾਹਣ ਵੇਚ ਦਿੰਦਾ। ਬਾਪੂ ਮਾਰੀ ਜਾਂਦੀ ਹੈ ਜ਼ਬਾਨ ਤੋਂ।
ਬਾਕੀ ਮਰਜ਼ੀ ਹੈ ਬਈ ਤੁਹਾਡੀ, ਠੀਕ ਹੈ?
ਅਸੀਂ ਤਾਂ ਕਹਿਣਾ ਤੇ ਸਾਡਾ ਤਾਂ ਫਰਜ਼ ਤੇ ਅਸੀਂ ਤਾਂ ਕਹਿਤਾ, ਬਾਕੀ ਜਦੋਂ ਕੱਲ ਨੂੰ ਕੋਈ ਚੀਜ਼ ਚੋਰੀ ਹੋ ਗਈ ਨਾ, ਉਦੋਂ ਲੱਗੂ ਤੁਹਾਨੂੰ ਪਤਾ। ਨਾਲੇ ਹੁਣ ਜਿੰਨੇ ਤੱਕ ਬਾਪੂ ਹੈ ਨਾ, ਉਹਨਾਂ ਤੱਕ ਗਿਆ ਹੋਇਆ ਬਾਹਰ, ਉਦੋਂ ਤੱਕ ਕੋਈ ਚੀਜ਼ ਵੀ ਨਹੀਂ ਚੋਰੀ ਹੁੰਦੀ। ਜਦੋਂ ਆ ਗਿਆ ਨਾ, ਉਹਦੀ ਹੋਣ ਲੱਗ ਜੂ, ਵੇਖ ਲਈ।
ਓ ਯਾਰ, ਜਿਹੜੇ ਬੰਦੇ ਦੀ ਸਾਰਾ ਪਿੰਡ ਸਹੁੰ ਖਾਂਦਾ ਵੀ ਹਾਂ ਠੀਕ ਹੈ, ਲੋਕਾਂ ਦੇ ਰੌਲੇ ਮਟਾਉਂਦਾ, ਕਦੇ ਕੋਈ ਹਵਾ ਦੀ ਗੱਲ ਨਹੀਂ ਸੁਣੀ, ਸਾਰੀਆਂ ਭਰਜਾਈਆਂ ਨੂੰ ਭੈਣਾਂ ਕਹਿ ਕੇ ਬੁਲਾਉਂਦਾ, ਉਹ ਯਾਰ ਤੁਸੀਂ ਉਹ ਤੇ ਦੂਸ਼ਣ ਲਾਉਂਦੇ ਹੋ ਯਾਰ।
ਸੌ ਤਾਂ ਅਸੀਂ ਵੀ ਖਾਂਦੇ ਸੀ ਨਾ, ਇੰਨਾ ਬੈਗ ਭਰ ਕੇ ਕੌਣ ਜਾਂਦਾ ਹੁੰਦਾ ਨਾ?
ਹਾਂ ਓ ਯਾਰ ਸਾਰਾ ਪਿੰਡ ਹੀ ਜਾਂਦਾ, ਮੈਥੋਂ ਤੁਹਾਡੇ ਨਾਲ ਜ਼ਬਾਨ ਨਹੀਂ ਵਗਦੀ, ਜਾ ਵਗ ਜਾ।
ਹੁਣ ਪਹਿਲਾਂ ਮੈਨੂੰ ਇਹ ਦੱਸ। ਜ਼ਬਾਨ ਸਾਡੇ ਤੋਂ ਵੀ ਨਹੀਂ ਵੱਜਦੀ, ਠੀਕ।
ਹਾਂ ਵਗ ਜਾ ਵਗ ਜਾ, ਛਿੱਤਰ ਨਾ ਖਾ ਲਈ ਉਰੇ, ਮਾਰੀ ਜਾਂਦੀ ਹੈ ਜ਼ਬਾਨ ਉਰੇ। ਯਾਰ ਬਾਪੂ ਚੋਰੀ ਕਰਦਾ, ਸੋਚ ਵੀ ਕਿਵੇਂ ਸਕਦੇ ਆ, ਦਿਮਾਗ 'ਚ ਹੀ ਨਹੀਂ ਆਉਂਦੀ ਗੱਲ, ਇਹ ਕਦੇ ਨਹੀਂ ਹੋ ਸਕਦਾ। ਯਾਰ ਜੇ ਇਹ ਕਿਤੇ ਗੱਲ ਸੱਚੀ ਹੋਈ, ਜੇ ਇੱਕ ਮਿੰਟ ਲਈ ਸੋਚ ਵੀ ਲੈਂਦੇ ਆ ਵੀ ਗੱਲ ਸੱਚੀ ਹੈ, ਬਾਪੂ ਕਿਸੇ ਨੂੰ ਖਵਾਉਂਦਾ ਪੈਸੇ, ਫਿਰ ਮੈਂ ਤਾਂ ਨਹੀਂ ਯਾਰ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਰਹਿਣਾ। ਹੇ ਵਾਹਿਗੁਰੂ, ਇੱਜ਼ਤ ਦੀ ਲਾਜ ਰੱਖ ਲਈ, ਹੋਰ ਤਾਂ ਠੀਕ ਹੈ, ਚੋਰ ਚੋਰ ਨੂੰ ਤਾਂ ਫੜ ਲਾਂਗੇ।
ਉਹ ਹੈਗਾ ਭਾਈ ਕੋਈ ਘਰੇ? ਤਾਂ ਦੀਂਦਾ ਹੀ ਨਹੀਂ ਕੋਈ ਘਰੇ, ਤੇ ਸੁੱਤੇ ਸੱਤੇ ਨਾ ਪਏ ਹੁਣ। ਦੇਖਦੇ ਆਂ ਅੰਦਰ ਜਾ ਕੇ ਦੇਖਦਾ। ਉਹ ਭਾਈ ਮੈਂ ਬਾਹਰ ਦੇਖਦਾ, ਮੈਂ ਕਿਹਾ ਕੋਈ ਦਿਸਾ ਹੀ ਨਹੀਂ, ਤੁਸੀਂ ਇੱਧਰ ਬੈਠੇ ਹੋ।
ਹੋਰ ਬਾਈ?
ਹੋਰ ਭਾਈ ਸਭ ਖੈਰ ਸੁੱਖ ਹੈ?
ਹਾਂ ਠੀਕ ਹੈ ਬਾਈ, ਖੈਰ ਸੁੱਖ ਹੈ। ਤੂੰ ਤਾਂ ਅਚਾਨਕ ਜਿਹੀ ਆ ਗਿਆ।
ਉਹ ਅਚਾਨਕ ਨਹੀਂ ਭਾਈ, ਉਹ ਆਪਣੇ ਨਾ ਝੋਟੀ ਦੁੱਧ ਘੱਟ ਦੇਣ ਲੱਗ ਗਈ।
ਹਾਂ ਅੱਛਾ
ਮੈਂ ਤਾਂ ਮੈਂਸ ਦੇਖਣ ਆਇਆ ਸੀ ਪਿੰਡ 'ਚ।
ਅੱਛਾ,
ਹੁਣ ਤੈਨੂੰ ਪਤਾ ਭਾਈ ਵੀ ਦੁੱਧ ਕੰਨੀ ਤੋਂ ਸਰਦਾ ਨਹੀਂ ਘਰੇ, ਹੈਂ
ਸਰਦਾ ਨੀਗਾ ਬਾਈ। ਹਾਂ ਉਹੀ ਤਾਂ ਗੱਲ ਆ ਨਾ, ਦੁੱਧ ਮੁੱਲ ਦੇ ਕਿੱਥੇ ਵਧੀਆ ਨੇਗੇ।
ਚਾਹ ਹੀ ਨਹੀਂ ਬਣਦੀ ਮੁੱਲ ਦੇ ਦੁੱਧ ਨਾਲ ਬਈ।
ਹਾਂ ਬਾਈ, ਮੈਂ ਤਾਂ ਤੈਨੂੰ ਫੋਨ ਕਰਨ ਲੱਗੀ ਸੀ ਵੀ ਤੂੰ ਮੇਰੇ ਕੋਲੇ ਆ ਕੇ ਜਾ।
ਕਿਵੇਂ ਬਾਈ, ਖੈਰ ਤਾਂ ਹੈ?
ਕਿਹੜੀ ਖੈਰ ਆ ਬਾਈ, ਮੈਂ ਤਾਂ ਜੇ ਪੈਸੇ ਧਰਦੀ ਆ ਬਾਈ ਤਾਂ ਪੈਸੇ ਚੱਕੇ ਜਾਂਦੇ ਆ, ਜੇ ਸੌਦਾ ਲਿਆਉਂਦੀ ਆ ਤਾਂ ਸੌਦਾ ਗਾਇਬ ਹੋ ਜਾਂਦਾ।
ਕੀ ਗੱਲ ਹੋ ਗਈ? ਅੱਛਾ ਅੱਛਾ ਅੱਛਾ।
ਪਿੱਤਲ ਦੇ ਭਾਂਡੇ ਸੀ ਉਹ ਗਾਇਬ ਹੋ ਗਏ ਪੇਟੀ ਦੇ ਵਿੱਚੋਂ।
ਐਂ ਬਾਈ ਫਿਰ ਕੋਈ ਬਾਹਰੋਂ ਆ ਕੇ ਕਿਵੇਂ ਚੱਕ ਲੂ?
ਕੀ ਪਤਾ ਹੈਗਾ,
ਉਹ ਭਾਈ ਤੁਸੀਂ ਇਹ ਗੌਰ ਕਰੋ, ਕੋਈ ਘਰੋਂ ਹੀ ਹੋਊਗਾ, ਬਾਹਰੋਂ ਆ ਕੇ ਨਹੀਂ ਕੋਈ ਚੱਕ ਸਕਦਾ।
ਮੈਨੂੰ ਤਾਂ ਨਾ ਬਾਈ ਹੁਣ ਐਂ ਸ਼ੱਕ ਪੈਣ ਲੱਗ ਗਿਆ
ਹਾਂ ਬਾਈ।
ਵੀ ਕਿਤੇ ਇਹਦਾ ਪਿਓ ਹੀ ਨਾ ਕਿਸੇ ਨੂੰ ਫੜਾਉਂਦਾ ਹੋਵੇ।
ਉਹ ਹਾਏ ਕਮਲੀ ਕੁੜੀ, ਉਹ ਕੋ ਚੱਕੂ ਆਪਦੇ ਘਰੋਂ?
ਉਹ ਬਾਈ ਪਤਾ ਹੀ ਨਹੀਂ ਹੁੰਦਾ, ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ ਆ ਰਿਹਾ ਗਾ, ਕਿਸੇ ਦੇ ਘਰੇ ਦੇ ਕਿਸੇ ਨੂੰ ਦੇਈ ਜਾਂਦਾ ਹੋਵੇ। ਕੀ ਦੱਸਾਂ ਤੈਨੂੰ, ਦੱਸ ਨਹੀਂ ਸਕਦੀ, ਤੂੰ ਮੇਰਾ ਭਰਾ ਹੈ।
ਓਏ ਓਏ ਕਮਲੀਏ ਕੁੜੀਏ, ਤੂੰ ਉਹਦੇ ਵਾਸਤੇ ਐਂ ਕਿਉਂ ਸੋਚਦੀ ਐ? ਤੂੰ ਮੈਨੂੰ ਐਂ ਦੱਸ, ਸਾਰਾ ਘਰ ਦਾ ਮੂਹਰੇ ਹੋ ਕੇ ਕੰਮ ਉਹ ਚਲਾਉਂਦਾ, ਖੇਤੀ ਉਹ ਕਰਦਾ, ਪੈਸਾ ਟਕਾ ਆੜ੍ਹਤੀਆਂ ਤੋਂ ਉਹ ਲਿਆਉਂਦਾ, ਤੇ ਫਿਰ ਉਹਨੂੰ ਚੋਰੀ ਕਰਨ ਦੀ ਕੀ ਲੋੜ ਹੈ?
ਹਾਂ ਹੂੰ ਹਾਂ ਬਾਈ, ਕੀ ਪਤਾ ਬਾਈ ਕੌਣ ਕਰਦਾ ਫਿਰ, ਮੈਨੂੰ ਤਾਂ ਉਸੇ ਤੇ ਹੀ ਸ਼ੱਕ ਜਾਂਦਾ। ਜੇ ਨਹਾਉਣ ਗਿਆ ਤਾਂ ਮੈਨੂੰ ਦੱਸੇ ਤੋਂ ਬਗੈਰ ਵਗ ਗਿਆ।
ਉਹ ਦੇਖ ਬਾਈ, ਮੈਂ ਤਾਂ ਕਹਿੰਦਾ ਨਹੀਂ ਵੀ ਸਰਦਾਰ ਉਹ ਚੋਰੀ ਕਰਦਾ ਹੋਊਗਾ।
ਫਿਰ ਹੁਣ ਕਿਹਦੇ ਸਿਰ ਲਾਵਾਂ ਬਾਈ? ਹੁਣ ਘਰ ਵਿੱਚ ਬਹੂ ਆ, ਮੁੰਡਾ, ਮੈਂ ਆ, ਮੈਂ ਤਾਂ ਧਰ ਦੂੰ ਆ, ਹੁਣ ਮੈਂ ਥੋੜੀ ਸਿੱਟ ਕੇ ਆਉਂਗੀ ਬਾਹਰ।
ਤੇ ਫਿਰ ਭਾਈ ਇਹ ਜਾਂਦੇ ਕਿੱਥੇ ਨੇ ਫਿਰ?
ਪਤਾ ਨਹੀਂ ਬਾਈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਨੂੰ ਤਾਂ ਐਂ ਸ਼ੱਕ ਪਿਆ ਵੀ ਕਿਤੇ ਉਹੀ ਨਾ ਕਿਸੇ ਨੂੰ ਦਿੰਦਾ ਹੋ।
ਉਹ ਐ ਉਹ ਦਿੰਦਾ ਹੋਊ ਪੈਸੇ ਕਿਸੇ ਨੂੰ।
18,000 ਦੀ ਮੁੰਡੇ ਦੀ ਘੜੀ ਸੀ, ਜਿੱਦਣ ਗਿਆਗਾ ਉਦਣ ਗਾਇਬ ਹੋਈ ਆ। ਫਿਰ ਹੁਣ
ਮੈਂ ਤਾਂ ਇਹ ਗੱਲ ਮੰਨਦਾ ਹੀ ਨਹੀਂ ਜਮਾਂ, ਮੈਂ ਨਹੀਂ ਮੰਨਦਾ ਇਹ ਗੱਲ। ਆ ਨਾ ਤੁਹਾਡੀਆਂ ਆਹ ਗੱਲਾਂ ਜੀਆਂ ਜੋ ਕੋਈ ਬੁੜੀਆਂ ਕਹਿ ਦਿੰਦੀਆਂ ਆ ਭੂਤ ਲੈ ਗਿਆ ਜੀ ਚੱਕ ਕੇ ਐ ਹੋ ਗਿਆ, ਨਾ ਮੈਂ ਇਹਨਾਂ ਨੂੰ ਮੰਨਾਂ।
ਵੇ ਭਰਾਵਾ, ਵੇ ਭਰਾਵਾ, ਤੂੰ ਵੀ ਨਹੀਂ ਮੰਨਦਾ, ਜੇ ਮੁੰਡੇ ਨੂੰ ਕਿਹਾ ਉਹ ਵੀ ਨਹੀਂ ਮੰਨਦਾ ਹੈ। ਫਿਰ ਹੁਣ ਕਰਾਂ ਤਾਂ ਕਰਾਂ ਕੀ?
ਫਿਰ ਮੰਨੀਏ ਤਾਂ ਤਾਂ ਜੇ ਮੰਨਣ ਯੋਗ ਗੱਲ ਹੋਵੇ।
ਓਹੋ, ਮੈਂ ਤਾਂ ਪਹਿਲੀ ਤੈਨੂੰ ਚਾਹ ਨਹੀਂ ਪੁੱਛਿਆ, ਪਾਣੀ ਨਹੀਂ ਪੁੱਛਿਆ। ਚਾਹ ਲਿਆ ਕੇ ਦੇਵਾਂ ਬਣਾ ਕੇ ਪਹਿਲਾਂ?
ਨਾ ਦੇਖ ਨਾ ਭਾਈ ਚਾਹ ਪਾਣੀ ਨਹੀਂ, ਤੂੰ ਆਉਣ ਸਾਰੀ ਮੈਨੂੰ ਆਹ ਗੱਲ ਦੱਸਤੀ, ਹੁਣ ਮੈਨੂੰ ਚਾਹ ਪਾਣੀ ਕੀ ਚੰਗਾ ਲੱਗੂ?
ਹਾਂ,
ਤੂੰ ਐਂ ਦੱਸ ਭਾਈ, ਤੂੰ ਸਾਰਾ ਦਿਨ ਘਰੇ ਹੁੰਦੀ ਆ
ਹੋਰ ਮੈਂ ਤਾਂ ਘਰੇ ਹੁੰਨੀ ਆ ਬਈ ਕਿਸੇ ਟਾਈਮ ਤੇ, ਉਹ ਵੀ ਘਰੇ ਹੁੰਦੀ ਆ।
ਤੇ ਫਿਰ ਸਾਡੀ ਨੂੰਹ ਵੀ ਘਰੇ ਹੁੰਦੀ ਆ। ਚੱਲ ਮੰਨ ਲੈ ਵੀ ਉਹ ਸਰਦਾਰ ਬਾਹਰ ਵਗ ਜਾਂਦਾ ਹੈ ਜਾਂ ਸਾਡਾ ਭਾਣਜਾ ਬਾਹਰ ਵਗ ਜਾਂਦਾ ਹੈ, ਹੈਂ
ਹਾਂ,
ਲੈ ਮਾਮਾ ਆ ਰਹੇ।
ਫਿਰ ਤਾਂ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਹੈ ਭਾਈ ਕੁੜੀਏ?
ਹਾਂ ਠੀਕ ਹੈ। ਪਾਣੀ ਲਿਆਂਦਾ ਮਾਮੇ ਨੂੰ?
ਉਹ ਬਸ ਭਾਈ ਪਾਣੀ ਤਾਂ ਬਸ ਬਹਿ ਜਾਓ ਭਾਈ।
ਕਿੱਥੇ ਪਾਣੀ ਲਿਆਂਦਾ, ਮੈਂ ਤਾਂ ਪਹਿਲੀ ਰੋਣਾ ਪਿੱਟਣਾ ਪਾ ਲਿਆ ਬਾਈ ਕੋਲੇ।
ਮੈਂ ਲਿਆਉਣੀ ਆ ਮਾਮਾ ਚਾਹ ਬਣਾ ਕੇ।
ਉਹ ਭਾਈ ਬਸ ਚਾਹ ਨੂੰ ਤਾਂ ਕੀ ਸੀ,
ਕੀ ਕਰਾਂ ਬਾਈ, ਮੈਂ ਤਾਂ ਬਾਹਲੀ ਔਖੀ ਹੋ ਰਹੀ ਹਾਂ, ਹੁਣ ਕੀ ਕਰਾਂ?
ਤਾਂ ਗੱਲ ਤੁਸੀਂ ਉਲਝਾ ਪਾ ਰੱਖਿਆ ਹੈ।
ਬਾਹਲਾ ਉਲਝਿਆ, ਜੇ ਕਿਸੇ ਦੀ ਪਿੰਡ ਚੋਂ ਸਲਾਹ ਲੈਣੀ ਹੈਗੀ।
ਹੈਂ
ਮੈਨੂੰ ਤਾਂ ਬਾਈ ਹੁਣ ਇਹਨਾਂ ਕੋਲ ਤਾਂ ਗੱਲ ਨਾ ਕਰੀ।
ਹੈਂ
ਮੈਨੂੰ ਤਾਂ ਕੋਈ ਪਿੰਡ ਚੋਂ ਆ ਕੇ ਦੱਸ ਕੇ ਗਈ ਸੀ ਬਹੂ, ਕਹਿੰਦੀ ਚਾਚੀ ਤੂੰ ਕਿਹੜੇ ਝਵੇਲੇ 'ਚ ਫਸੀ ਹੋਈ ਹੈਗੀ, ਚਾਚਾ ਹੀ ਨਾ ਕਿਸੇ ਜਨਾਨੀ ਨੂੰ ਖਵਾਈ ਜਾਂਦਾ ਹੋਵੇ ਬਾਹਰ।
ਅੱਛਾ ਹੈਂ ਉਹ ਐਂ ਕਿਵੇਂ ਖਵਾ ਦੂ ਕਿਸੇ ਜਨਾਨੀ ਨੂੰ ਪੈਸੇ? ਤੂੰ ਵੀ ਕੁੜੀਏ ਕਾਮਲੀ ਹੋ ਗਈ ਜਮਾ, ਤੈਨੂੰ ਇੰਨੀ ਵੀ ਨਹੀਂ ਸਮਝ।
ਸਮਝ ਕਿਉਂ ਨਹੀਂ ਬਾਈ, ਸਮਝ ਤਾਂ ਮੈਨੂੰ ਸਾਰੀ ਹੈਗੀ। ਫਿਰ ਮੈਂ ਤਾਂ ਐਂ ਕਹਿੰਦੀ ਕੋਈ ਓਪਰੀ ਛਾਇਆ ਹੋਊਗੀ ਜਿਹੜੀ ਉਹ ਚੀਜ਼ਾਂ ਗਾਇਬ ਕਰਦੀ ਹੋਣੀ।
ਕੁੜੀਏ ਉਪਰੀ ਉਪਰੀ ਸਾਇਆ ਕੁਛ ਨਹੀਂ ਹੁੰਦੀ, ਇਹ ਸਭ ਪਖੰਡ ਹੁੰਦੇ ਨੇ। ਆ ਜਿਹੜੇ ਬਾਬੇ ਜਿਹੇ ਨੇ ਨਾ, ਆ ਚੌਂਕੀਆਂ ਲਾਉਂਦੇ ਜਾਂ ਸਿਰਜੇ ਮਾਰਨ ਵਾਲੇ, ਇਹ ਉਹਨਾਂ ਨੇ ਪੈਸਾ ਲੁੱਟਣ ਦਾ ਕੰਮ ਬਣਾਇਆ ਹੋਇਆ। ਕੋਈ ਉਪਰੀ ਸਾਇਆ ਸੂਇਆ ਨਹੀਂ ਹੁੰਦੀ। ਉਪਰੀ ਸਾਇਆ ਫਿਰ ਐਂ ਤਾਂ ਕਹਿੰਦੀ ਨਹੀਂ ਵੀ ਆਹ ਇੱਧਰੋਂ ਆਹ ਬਿਪਤਾ ਆ ਗਈ ਇਹ ਰੋਕ ਦਿਓ, ਫਿਰ ਉੱਥੇ ਕਿੱਧਰ ਜਾਂਦੀ ਉਪਰੀ ਸਾਇਆ?
ਫਿਰ ਹੁਣ ਮੈਂ ਕਰਾਂ ਕੀ ਬਾਈ?
ਉਹ ਤੈਨੂੰ ਮੈਂ ਦੱਸਦਾ ਭਾਈ, ਅਸਲ 'ਚ ਗੱਲ ਵਿੱਚੋਂ ਇਹ ਹੋਊਗੀ, ਮੈਂ ਨਾ ਕਿਸੇ ਦੇ ਗਿਆ ਸੀ ਕੰਮ।
ਹਾਂ, ਅੱਛਾ
ਲਓ ਮਾਮਾ ਜੀ ਚਾਹ।
ਲਿਓ ਭਾਈ ਬਹਿ ਜਾ ਭਾਈ।
ਅੱਛਾ,
ਉੱਥੇ ਦੇਖਿਆ ਮੈਂ
ਹਾਂ,
ਉਹਨਾਂ ਦੇ ਨਾ ਨੂੰਹ ਸੀ ਜਿਹੜੀ, ਉਹ ਕੀ ਕਰਦੀ ਰਾਤ ਨੂੰ ਕਿਤੇ ਬਲਦਿਆਂ ਅੰਗਿਆਰ ਕੋਲੇ ਬਣਾ ਕੇ ਸੁੱਟਦਿਆ ਕਰੇ, ਆਹ ਭੂਤ ਸੁੱਟਦਾ, ਕਦੇ ਕੱਪੜਿਆਂ ਨੂੰ ਅੱਗ ਲਾ ਦਿਆ ਕਰੇ, ਆਹ ਭੂਤ ਨੇ ਮਚਾ ਤੇ, ਕਦੇ ਕਿਵੇਂ ਕਦੇ ਕਿਵੇਂ।
ਅੱਛਾ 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 ਅੱਛਾ।
ਫਿਰ ਇੱਕ ਦਿਨ ਕੋਈ ਮੇਰੇ ਵਰਗਾ ਸੀ ਰਿਸ਼ਤੇਦਾਰ ਉਹਨਾਂ ਦਾ, ਉਹਨੇ ਫੜੀ, ਫੇਰ ਪਤਾ ਲੱਗਿਆ ਇਲਜ਼ਾਮ ਲਾ ਦਿਆ ਕਰੇ, ਆ ਮੇਰੀ ਸੱਸ ਨੇ ਡੋਲਤਾ, ਆ ਮੇਰੇ ਸਹੁਰੇ ਨੇ ਡੋਲਤਾ, ਹੈਂ ਆ ਮੇਰਾ ਦਿਓਰ ਐ ਸੁੱਟ ਗਿਆ, ਐਂ ਕਰਿਆ ਕਰੇ।
ਫਿਰ ਇਹਦਾ ਤੁਹਾਡਾ ਮਤਲਬ ਕੀ ਹੈ ਮਾਮਾ ਕਹਿਣ ਦਾ?
ਉਹ ਮਤਲਬ ਭਾਈ ਤੂੰ ਨਾ ਕੁੜੀਏ ਸੋਚ, ਮੈਂ ਤੈਨੂੰ ਨਹੀਂ ਕਹਿੰਦਾ, ਮੈਂ ਦੱਸਿਆ ਵੀ ਇੰਨੀਆਂ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ। ਹੁਣ ਤੂੰ ਸੋਚ
ਫਿਰ ਹੋ ਤਾਂ ਜਾਂਦੀ ਹੈ, ਸਾਡੇ ਤਾਂ ਕੋਈ ਇਹੋ ਜਿਹੀ ਗੱਲ ਕਰਨ ਵਾਲਾ ਹੈ ਵੀ ਨਹੀਂ।
ਹਾਂ, ਨਾ ਮੈਂ ਕਰਨ ਵਾਲੀ ਨਾ ਇਹ ਕਰਨ ਵਾਲੀ।
ਨਹੀਂ, ਫਿਰ ਜਦੋਂ ਤੁਸੀਂ ਘਰੇ ਹੁੰਦੇ ਹੋ ਫਿਰ ਸਮਾਨ ਕਿੱਧਰ ਜਾਂਦਾ?
ਇਹੀ ਗੱਲ ਤਾਂ ਅਸੀਂ ਪੁੱਛਦੇ ਆ ਵੀ ਸਮਾਨ ਕਿੱਧਰ ਜਾਂਦਾ।
ਉਹ ਭਾਈ ਇਹ ਤਾਂ ਵਿਚੋਦਾ
24 ਘੰਟੇ ਅਸੀਂ ਘਰੇ ਰਹਿੰਦੇ ਆ।
24 ਘੰਟੇ ਜੇ ਪੁੱਤ ਘਰੇ ਰਹਿੰਦੇ ਹੋ ਤਾਂ ਫਿਰ ਸਮਾਨ ਕਿਉਂ ਗਾਇਬ ਹੁੰਦਾ? ਤੁਸੀਂ ਰੱਖ ਹੀ ਨਹੀਂ ਸਕਦੀਆਂ?
ਜਦੋਂ ਅਸੀਂ ਕਹੀ ਤਾਂ ਜਾਂਦੇ ਆ ਵੀ ਸਾਨੂੰ ਬਾਪੂ ਤੇ ਸ਼ੱਕ ਹੈ ਨਾ, ਸਾਡੀ ਕੋਈ ਗੱਲ ਮੰਨੇ।
ਤੂੰ ਗੱਲ ਸੁਣ ਭੈਣੇ, ਦੇਖ ਭੈਣੇ, ਇਹ ਨੂੰਹ ਵੀ ਆਪਣੀ ਪੜ੍ਹੀ ਲਿਖੀ ਹੈ, ਤੇਰੀ ਵੀ ਐਡੀ ਉਮਰ ਹੋ ਗਈ, ਤੇ ਤੁਸੀਂ ਇਹ ਚੱਕਰਾਂ 'ਚ ਕਿਉਂ ਪਏ ਹੋ?
ਹਾਂ
ਤੁਸੀਂ ਕੋਈ ਚੰਗੀ ਤਰ੍ਹਾਂ ਪੜਤਾਲ ਕਰ ਲਓ, ਠੀਕ ਹੈ? ਰੱਖੋ ਰਾਖੀ ਅੱਡ ਅੱਡ ਜਾਣੇ, ਫੇਰ ਪਤਾ ਲੱਗੂ ਵੀ ਘਰ ਚੋਂ ਸਮਾਨ ਚੱਕਦਾ ਤਾਂ ਚੱਕਦਾ ਕੌਣ ਹੈ। ਐਵੇਂ ਨਾ ਇੱਕ ਦੂਜੇ ਦੇ ਬੈਰੀ ਬਣੀ ਜਾਊ, ਊਂ ਹੀ ਕਹਿ ਕਹਿ ਕੇ ਵੀ ਉਹ ਲੈ ਗਿਆ ਚੱਕ ਕੇ, ਆਹ ਲੈ ਗਿਆ ਚੱਕ ਕੇ, ਇਹ ਫੇਰ ਗੱਲ ਉਲਟ ਪਾਸੇ ਹੋਊ ਇਹ।
ਠੀਕ ਹੈ ਬਾਈ, ਹੁਣ ਮੈਂ ਨਿਗਾਹ ਰੱਖੂੰਗੀ, ਮੈਂ ਰਾਤ ਨੂੰ ਰੱਖੂ ਨਿਗਾਹ।
ਹਾਂ, ਨਾਲੇ ਗੱਲ ਸੁਣ ਪੁੱਤ, ਤੂੰ ਇੰਨਾ ਪੜ੍ਹਿਆ ਲਿਖਿਆ ਹੈ, ਠੀਕ ਹੈ? ਹੁਣ ਤੂੰ ਇਹ ਗੱਲਾਂ ਕਰਨੀ ਗੌਰ ਵੱਧ ਕਰ। ਪੜ੍ਹੇ ਲਿਖੇ ਜਵਾਕ ਤੋਂ ਹੀ ਗੱਲ ਦੇ ਉਹ ਮਿੰਟ 'ਚ ਪੂਛ ਫੜ ਲੈਂਦੇ ਨੇ।
ਮਾਮਾ ਜੀ, ਅਸੀਂ ਸਾਰੀਆਂ ਗੱਲਾਂ ਤੇ ਗੌਰ ਕਰੀ ਐ, ਅੱਕ ਕੇ ਅਸੀਂ ਇਹ ਫੈਸਲਾ ਲਿਆ ਹੈ। ਪਹਿਲਾਂ ਤਾਂ ਅਸੀਂ ਆ ਭੂਤ ਪ੍ਰੇਤ ਵਾਲੇ ਚੱਕਰਾਂ ਪਿੱਛੇ ਫਿਰਦੀਆਂ ਸੀ, ਫਿਰ ਅਸੀਂ ਸੋਚਿਆ ਵੀ ਭੂਤ ਪ੍ਰੇਤ ਚੱਲ ਉਦਾਂ ਨੁਕਸਾਨ ਤਾਂ ਕਰ ਦਿੰਦੇ ਹੁੰਦੇ, ਚੀਜ਼ਾਂ ਥੋੜੀ ਚੱਕਦੇ ਨੇ।
ਹਾਂ ਹਾਂ,
ਆ ਸੌਦਾ ਭੂਤ ਪ੍ਰੇਤ ਕਿੱਥੇ ਚੱਕਦਾ?
ਕਿੱਥੇ ਚੱਕਦੇ ਨੇਗੇ, ਹੁਣ ਐਡੀ ਉਮਰ ਹੋ ਗਈ,
ਇਹ ਤਾਂ ਸਾਨੂੰ ਕੱਲ ਦਾ ਬਾਪੂ ਤੇ ਸ਼ੱਕ ਹੋਇਆ ਹੁਣ।
ਉਹ ਭਾਈ ਮੈਨੂੰ ਤਾਂ ਐਂ ਲੱਗਦਾ ਉਹ ਵੀ ਕਿਵੇਂ ਚੱਕ ਲੂ।
ਕੀ ਪਤਾ ਹੈ।
ਕੀ ਕਹਿ ਸਕਦੇ ਆ
ਹੁਣ ਕੱਲ ਇਹ ਬਾਪੂ ਗਿਆ, ਕੱਲ ਇਹ ਘੜੀ ਗਾਇਬ ਹੋਈ ਹੈ।
ਹਾਂ, ਤੇ ਜਿਹੜਾ ਉਦੋਂ ਪਹਿਲਾਂ ਸਮਾਨ ਗਾਇਬ ਹੋਇਆ?
ਫਿਰ ਉਹ ਬਾਪੂ ਬੈਗ ਭਰ ਕੇ ਲੈ ਕੇ ਗਿਆ ਕੱਲ।
ਅੱਛਾ, ਤੇਰਾ ਮਤਲਬ ਇਹ ਹੈ ਵੀ ਉਹ ਅੰਦਰ ਪਏ ਬੈਗ 'ਚ ਸਮਾਨ ਇਕੱਠਾ ਕਰੀ ਗਿਆ ਤੇ ਇੱਕ ਦਿਨ ਚੱਕ ਕੇ ਲੈ ਗਿਆ।
ਹਾਂ,
ਐਂ ਤਾਂ ਨਹੀਂ ਭਾਈ ਹੋ ਸਕਦਾ।
ਜਾਂਦਾ ਆਉਂਦਾ ਤਾਂ ਰਹਿੰਦਾ ਹੈ ਮਾਮਾ ਜੀ ਉਹ।
ਬਾਈ। ਗੱਲ ਸੁਣੋ, ਅੱਜ ਕੱਲ ਦਿਲ ਬੇਈਮਾਨ ਹੋਣ ਦਾ ਕੋਈ ਪਤਾ ਨਹੀਂ ਲੱਗਦਾ, ਜ਼ਮਾਨਾ ਉਲਟਾ ਆ ਗਿਆ ਕਿ ਨਹੀਂ
ਹਾਂ,
ਉਹ ਕੁੜੀਏ, ਤੂੰ ਉਹਨੂੰ ਹੀ ਨਾ ਵਿਚਾਰਿਆਂ ਨੂੰ ਐ ਕਹਿ ਕਹਿ ਕੇ ਉਹਨੂੰ ਬਦਨਾਮ ਕਰੀ ਚੱਲ, ਠੀਕ ਹੈ ਨਾ?
ਪੁੱਤ?
ਐ ਤਾਂ ਫਿਰ ਕੱਲ ਨੂੰ ਉਹ ਤੈਨੂੰ ਕਹਿ ਦੂੰ, ਫਿਰ ਉਹ ਉਹਨੂੰ ਕਹਿ ਦੂੰ, ਉਹ ਉਹਨੂੰ ਕਹਿ ਦੂੰ, ਮੁੰਡਾ ਇਹਨੂੰ ਕਹਿ ਦੂੰ, ਫਿਰ ਤਾਂ ਫਿਰ ਤੁਹਾਡਾ ਤਾਂ
ਨਾ ਮੈਨੂੰ ਤਾਂ ਕਿਉਂ ਕਹਿ ਦੂ ਬਾਈ, ਮੈਂ ਤਾਂ ਘਰੇ ਲਿਆਉਣੀ ਆ ਚੀਜ਼, ਮੈਂ ਨਹੀਂ ਗਮਾਉਂਦੀ। ਹਾਂ,
ਤੇ ਫਿਰ ਉਹਨੇ ਕਿਹੜਾ ਕਮਾਇਆ ਕੁਛ?
ਸਾਰੀ ਉਮਰ ਦਾ ਘਰ ਬੰਨਿਆ ਮੇਰਾ ਬਰਬਾਦ ਕਰੀ ਜਾਂਦੇ ਆ।
ਹੁਣ ਸਾਨੂੰ ਤਾਂ ਆਪ ਨਹੀਂ ਸਮਝ ਆਉਂਦਾ ਮਾਮਾ ਜੀ ਵੀ ਅਸੀਂ ਕਿਹਨੂੰ ਕਹੀਏ ਕਿਹਨੂੰ ਨਾ ਕਹੀਏ। ਹੁਣ ਸਾਡੇ ਤਾਂ ਕੋਈ ਬਾਹਰੋਂ ਵੀ ਨਹੀਂ ਆਉਂਦਾ ਆ, ਤੁਸੀਂ ਪਤਾ ਨਹੀਂ ਕਿੰਨੇ ਟਾਈਮ ਬਾਅਦ ਆਏ ਹੋ ਅੱਜ।
ਉਹ ਭਾਈ ਮੈਂ ਤਾਂ ਅੱਜ ਕੁਦਰਤੀ ਆ ਗਿਆ, ਜੇ ਮੈਂ ਮੈਸ ਦੇਖਣ ਨਾ ਆਉਂਦਾ ਮੇਰਾ ਕੀ ਪਤਾ ਕਦੋਂ ਗੇੜਾ ਵੱਜਦਾ ਸੀ।
ਹੋਰ
ਹੋਰ ਬਾਈ ਮੈਂ ਤਾਂ ਤੈਨੂੰ ਆਈ।
ਇਹ ਤਾਂ ਹੁਣ ਭਾਈ ਨਾ ਉਹ ਤੇਰੀ ਭਰਜਾਈ ਕਹਿੰਦੀ ਵੀ ਜਾਓ ਜਾ ਕੇ, ਵੀ ਚੱਲ ਉੱਥੇ ਐ, ਵੀ ਨਾਲੇ ਉੱਥੇ ਪਿੰਡ 'ਚ ਐ ਪਤਾ ਹੁੰਦਾ ਵੀ ਆਪਣਾ ਘਰ ਆ, ਉੱਥੇ ਤਾਂ ਰਿਸ਼ਤੇਦਾਰੀ ਐ, ਰਿਸ਼ਤੇ ਪਤਾ ਹੁੰਦਾ ਹੈਗਾ।
ਹਾਂ, ਮੱਝ ਤਾਂ ਖੜੀ ਆ ਬਾਈ ਉਹਨਾਂ ਦੇ।
ਫਿਰ ਉਹੀ ਹੈ ਆ, ਤੁਸੀਂ ਹੋਰ ਹੀ ਜੰਝਾਲ ਪਾ ਰੱਖਿਆ ਤਾਂ।
ਹਾਂ, ਮੱਝ ਤਾਂ ਖੜੀ ਆ, ਉਹ ਪਿੰਡ 'ਚ ਖੜੀ ਆ ਦੁੱਲੇ ਕੇ, ਤੂੰ ਦੇਖ ਜੀ।
ਨਾਲੇ ਕੋਈ ਮਾੜੀ ਮੋਟੀ ਚੀਜ਼ ਚੱਕੀ ਜਾਵੇ ਬੰਦਾ ਸਬਰ ਵੀ ਕਰ ਲੇ। ਮੇਰੇ ਤਾਂ ਨਾਲੇ ਸੋਨੇ ਦੇ ਕਾਂਟੇ ਚੱਕੇ ਗਏ, 18,000 ਦੀ ਘੜੀ ਚੱਕੀ ਗਈ ਉਹਦੀ।
ਅੱਛਾ, ਕਾਂਟੇ ਚੱਕੇ ਗਏ, ਘੜੀ ਚੱਕੀ ਗਈ, ਐਨੇ ਚਿਰ ਦਾ
ਆਏ ਭਾਂਡੇ ਵੀ ਪੇਟੀ ਦੇ ਵਿੱਚ ਡਿੜੀਆਂ ਪਰਾਂਤਾਂ ਪਈਆਂ ਸੀ, ਜਿੰਦਾ ਖੁੱਲਾ ਸੀ, ਐਂ ਚੱਕੇ ਗਏ ਭਾਈ।
ਫਿਰ ਇਹੋ ਜਿਹਾ ਕੀ ਆ ਵੜਿਆ ਜਿਹੜਾ ਇੰਨਾ ਸਮਾਨ ਚੱਕੀ ਜਾਂਦਾ ਤੇ ਤੁਹਾਨੂੰ ਪਤਾ ਨਹੀਂ ਲੱਗਦਾ।
ਪਤਾ ਨਹੀਂ ਮੁੰਡਾ ਹਜੇ ਪੁੱਠਾ ਬੋਲਦਾ, ਤੂੰ ਕੁੜੀ ਨੂੰ ਦਿੰਦੀ ਹੋਵੇਂਗੀ, ਤੇ ਜੇ ਉਹਦੇ ਕੋਲੇ ਕੋਈ ਗੱਲ ਦੱਸਦੇ ਆ ਉੱਭਰ ਉੱਭਰ ਕੇ ਬੋਲਦਾ।
ਦੇਖ ਪੁੱਤ, ਤੂੰ ਇੰਨਾ ਪੜ੍ਹਿਆ ਲਿਖਿਆ ਨਾ, ਦੇਖ ਮੁੰਡਾ ਇਹਨੂੰ ਕਹਿੰਦਾ ਹੈ, ਠੀਕ ਹੈ, ਭਾਣਜਾ ਸਾਡਾ, ਵੀ ਤੂੰ ਆਪਦੀ ਕੁੜੀ ਨੂੰ ਸਮਾਨ ਦਿੰਦੀ ਹੋਵੇਂਗੀ। ਕੱਲ ਨੂੰ ਇਹ ਕਹਿ ਦੂ ਵੀ ਤੂੰ ਚੱਕਦੀ ਆ ਸਮਾਨ, ਐਂ ਤਾਂ ਤੁਸੀਂ ਆਪਸ ਵਿੱਚ ਭਿੜੀ ਜਾਓਗੇ, ਲੜੀ ਜਾਓਗੇ। ਇਹਦਾ ਕੋਈ ਹੱਲ ਕੱਢ ਲਓ।
ਹੱਲ ਕੱਢੂੰਗੀ ਹੁਣ।
ਹੱਲ ਕਿਵੇਂ ਕੱਢੀਏ, ਇਹ ਵੀ ਤਾਂ ਦੱਸੋ ਮਾਮਾ ਜੀ।
ਉਹ ਹੁਣ ਭਾਈ ਦੱਸ, ਹੁਣ ਰਹਿੰਦੇ ਤੁਸੀਂ ਇੱਥੋਂ, ਅਸੀਂ ਤਾਂ ਕਦੇ ਕਦਾਈ ਗੇੜਾ ਮਾਰਨਾ ਹੁੰਦਾ ਹੈ।
ਕੋਈ ਨਾ ਬਾਈ, ਹੁਣ ਮੇਰੇ ਦਿਮਾਗ 'ਚ ਆ ਗਈ ਗੱਲ, ਹੁਣ ਮੈਂ ਉਵੇਂ ਹੀ ਕਰੂੰ। ਹੁਣ ਮੈਂ ਕਿਸੇ ਨੂੰ ਨਹੀਂ ਦੱਸਦੀ ਇਹ ਗੱਲ।
ਚੱਲ ਇਹਦਾ ਤੁਸੀਂ ਹੱਲ ਕੱਢ ਲਓ, ਨਹੀਂ ਤੁਹਾਡਾ ਹੀ ਕਲੇਸ਼ ਪਿਆ ਰਹੂਗਾ।
ਚਲੋ ਠੀਕ ਹੈ, ਤੁਸੀਂ ਕਰੋ ਗੱਲਾਂ।
ਹਾਂ, ਚੱਲ ਬਾਈ ਰੋਟੀ।
ਨਾ ਨਾ ਭਾਈ, ਰੋਟੀ ਨਹੀਂ,
ਹਾਂ,
ਰੋਟੀ ਮੈਂ ਬਣਾਉਣੀ ਆ।
ਨਹੀਂ ਰੋਟੀ ਨਾ ਭਾਈ ਬਣਾਇਓ, ਮੈਨੂੰ ਹੁਣ ਜਾਣ ਦਿਓ, ਠੀਕ ਹੈ?
ਚੰਗਾ ਬਾਈ।
ਮੈਂ ਫਿਰ ਉਹ ਦੇਖਦਾ ਜਾ ਕੇ, ਫਿਰ ਕੋਈ ਇੰਤਜ਼ਾਮ ਕਰੂੰ, ਫਿਰ ਲੈ ਕੇ ਜਾਉ।
ਆ ਉਹਨਾਂ ਦੇ ਖੜੀ ਆ ਦੁੱਲੇ ਕੇ, ਦੇਖ ਜਾ ਜਾਂਦਾ ਜਾਂਦਾ।
ਠੀਕ ਹੈ ਭਾਈ, ਚੰਗਾ ਭਾਈ।
ਹਾਂ, ਉਹਨਾਂ ਮੱਝ ਵਧੀਆ। ਚੰਗਾ ਬਾਈ, ਚੰਗਾ, ਠੀਕ ਆ।
ਬਸ ਇਹਨੂੰ ਗੱਲ ਨੂੰ ਇੱਥੇ ਹੀ ਉਹ ਕਰ ਲਓ। ਉਹ ਕਿੱਧਰ ਫਿਰਦਾ ਭਾਣਜੇ?
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਹੈ?
ਵਧੀਆ, ਕਦੋਂ ਆਉਣੇ ਹੋਏ?
ਉਹ ਮੈਂ ਤਾਂ ਯਾਰ ਨਾ ਆਪਣੇ ਘਰੇ ਝੋਟੀ ਦੁੱਧ ਦੇਣੋਂ ਹਟ ਗਈ, ਘਟ ਗਈ ਜਮਾਂ ਹੀ।
ਅੱਛਾ ਅੱਛਾ,
ਤੇ ਮੈਂ ਅਸੀਂ ਉਹ ਮੁਖਤਿਆਰੇ ਕਿ ਨਹੀਂ ਹੈਗੇ ਤੁਹਾਡੇ ਇੱਧਰ?
ਉਹਨਾਂ ਦੇ ਉਹ ਸੜਕ ਦੇ ਘਰ ਫਿਰਨੀ ਤੇ।
ਹਾਂ ਸੜਕ ਤੇ, ਹਾਂ ਫਿਰ ਨੀ ਤੇ ਜਿਹੜੇ ਘਰਾਂ ਕੋਲ ਲੰਮਾ ਜਾ, ਉਹਨਾਂ ਦੇ ਆਇਆ ਸੀ ਮੈਂਸ ਦੇਖਣ।
ਹਾਂ ਹਾਂ ਹਾਂ,
ਮੈਂ ਕਿਹਾ ਚੱਲ ਮੈਂਸ ਦੇਖ ਜਾਂਦੇ ਹਾਂ, ਤੇ ਮੈਂ ਸੋਚਿਆ ਮੈਂ ਕਿਹਾ ਚੱਲ ਕੁੜੀ ਕੋਲੇ ਮਿਲ ਕੇ ਜਾਂਦੇ ਹਾਂ।
ਅੱਛਾ।
ਇੱਥੇ ਆ ਕੇ ਦੇਖਿਆ ਤਾਂ ਹੋਰ ਹੀ ਰੱਫੜ ਪਾਈ ਬੈਠੇ ਹੋ ਤੁਸੀਂ ਤਾਂ।
ਉਹ ਯਾਰ ਪੁੱਛ ਨਾ ਮਾਮਾ ਬਿਨਾਂ ਗੱਲ ਤੋਂ।
ਓਏ ਗੱਲ ਤੋਂ ਬਿਨਾਂ ਨਹੀਂ, ਹੁਣ ਤੂੰ ਕਹਿੰਦਾ ਇੰਨੀਆਂ ਇੰਨੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਮੈਨੂੰ ਗਿਣਾਈਆਂ, ਇੰਨੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਚੋਰੀ ਹੋ ਗਈਆਂ, ਇਹ ਬਿਨਾਂ ਗੱਲ ਤੋਂ ਨਹੀਂ।
ਉਹ ਮਾਮਾ ਚੋਰੀ ਤਾਂ ਹੁੰਦੀਆਂ ਨੇ, ਮੈਂ ਕਿਹੜਾ ਕਹਿੰਦਾ ਨਹੀਂ ਵੀ ਚੋਰੀ ਹੁੰਦੀਆਂ ਨੇ। ਪਹਿਲਾਂ ਤਾਂ ਇਹ ਕਹੀ ਗਈ ਆ ਵੀ ਕੋਈ ਭੂਤ ਪ੍ਰੇਤ ਆ, ਬਾਬਿਆਂ ਕੋਲੇ ਵਗ ਜਾਂਦੇ ਆ।
ਓਏ ਭੂਤ ਪ੍ਰੇਤ ਆ ਬਾਬਿਆਂ ਕੋਲੇ ਵਗ ਜਾਂਦੇ ਹੈਂ।
ਹੈਂ ਆ ਤੂੰ ਕੱਲ ਦੀ ਸੁਣ ਲੈ ਲੈ, ਕਹਿੰਦੇ ਤੇਰਾ ਪਿਓ ਇਹ ਚੋਰੀ ਕਰਦਾ ਹੋਣਾ, ਕਿਸੇ ਤੀਵੀਂ ਨੂੰ ਖਵਾਈ ਜਾਂਦਾ ਹੋਣਾ।
ਓਏ ਤੈਨੂੰ ਮੈਂ ਹੋਰ ਦੱਸਦਾ, ਇਹ ਗੱਲ ਤਾਂ ਹੋ ਸਕਦੀ ਹੈ, ਮੈਂ ਤੇਰੀ ਮਾਂ ਕੋਲੇ ਤਾਂ ਕਿਹਾ ਨਹੀਂ, ਆਪਦੀ ਭੈਣ ਕੋਲੇ ਹੈਂ, ਮਹਾ ਵੱਧ ਕਲੇਸ਼ ਪੈ ਜੂ।
ਹਾਂ
ਇਹ ਗੱਲ ਹੋ ਸਕਦੀ ਹੈ, ਬਹੁਤ ਹੋਈਆਂ ਹੋਈਆਂ ਇਹ ਗੱਲਾਂ।
ਮਾਮਾ ਯਾਰ ਮੇਰਾ ਦਿਲ ਨਹੀਂ ਮੰਨਦਾ। ਹੁਣ ਤੂੰ ਮੇਰੀ ਗੱਲ ਸੁਣ ਲੈ, ਤੂੰ ਮੇਰਾ ਮਾਮਾ ਵੀ ਹੈ, ਆੜੀ ਵੀ ਹੈ, ਪਰ ਜੇ ਬਾਪੂ ਕਿਸੇ ਤੀਵੀਂ ਨੂੰ ਖਵਾਉਂਦਾ ਵੀ ਹੋਇਆ, ਕਿਸੇ ਜਨਾਨੀ ਕੋਲੇ ਜਾਂਦਾ ਵੀ ਹੋਇਆ, ਤਾਂ ਫਿਰ ਆਹ ਉਮਰ 'ਚ ਥੋੜ੍ਹੀ ਜਾਊ ਉਹ।
ਹਾਂ ਉਹ ਇਹ ਕੋਈ ਨਹੀਂ ਪਤਾ ਹੁੰਦਾ, ਉਹ ਜੂਪੇ ਕਾ ਨਹੀਂ ਬੁੜਾ ਜਿਹੜਾ ਜੋ ਤੂੰ ਨਾਨਕੇ ਆਇਆ ਕਦੇ ਦੇਖਿਆ ਨਹੀਂ ਤੂੰ?
ਹਾਂ ਉਹ ਜਿਹੜਾ ਉੱਥੇ ਚੌਂਕ ਜਿਹੇ 'ਚ ਘਰ ਹੈ ਇਹਨਾਂ ਦਾ। ਹਾਂ ਹਾਂ ਹਾਂ, ਉਹਦੀ ਤਾਂ ਬਹੁਤ ਉਮਰ ਹੈ।
ਹਾਂ, ਜਿਹੜਾ ਉਹ ਖੁੰਡਾ ਜਿਹਾ ਲਈ ਫਿਰਦਾ ਹੁੰਦਾ ਹੈ, ਕਿੱਡੀ ਉਮਰ ਹੈ ਉਹਦੀ? ਤੇ ਫਿਰ ਉਹਨੇ ਕੀ ਕੰਜਰਖਾਨਾ ਕਰ ਰੱਖਿਆ ਸੀ? ਉਹਨੇ ਵੀ ਐਂ ਜਨਾਨੀ ਨਾ ਆਸੇ ਪਾਸੇ ਘਰ ਪਾ ਕੇ ਦੇ ਰੱਖਿਆ ਸੀ ਉਹਨੂੰ।
ਅੱਛਾ।
ਹਾਂ, ਉਹ ਕੀ ਕਰਿਆ ਕਰੇ, ਆੜ੍ਹਤੀਆਂ ਤੋਂ ਜਾਇਆ ਕਰੋ, ਲਿਖਾ ਦਿਆ ਕਰੇ, ਆਹ ਸਪਰੇਅ ਲੈ ਗਿਆ ਜੀ, ਆਹ ਰੇਹ ਲੈ ਗਿਆ ਜੀ, ਤੇ ਉਹ ਪੈਸੇ ਨਗਦ ਫੜ ਲਿਆ ਕਰੇ ਉਹਨਾਂ ਤੋਂ।
ਹੂੰ ਹੂੰ। ਪਰ ਗੱਲ ਹੋਰ ਵੀ ਹੈ ਮਾਮਾ, ਹੁਣ ਤੂੰ ਇਹ ਲਾ ਲੈ ਆੜ੍ਹਤੀਏ ਦੇ ਹਿਸਾਬ ਕਿਤਾਬ ਵੀ ਮੈਂ ਕਰਨ ਜਾਂਦਾ ਨਾਲ, ਅਰ ਜਦੋਂ ਫਸਲ ਆਉਂਦੀ ਹੈ ਦੇਖ ਪਰਚੀਆਂ ਵੀ ਮੈਂ ਵੇਚ ਕੇ ਵੀ ਮੈਂ ਆਉਣਾ ਫਸਲ।
ਹੂੰ ਅੱਛਾ।
ਹੁਣ 2 ਸਾਲ ਹੋ ਗਏ ਬਾਪੂ ਨੂੰ ਜਾਣ ਨਹੀਂ ਦਿੰਦਾ ਮੈਂ, ਰੇਹ ਸਪਰੇਅ ਵੀ ਮੈਂ ਲਿਆਉਣਾ, ਇਕੱਲਾ ਹਿਸਾਬ ਕਰਨ ਵੇਲੇ ਬਾਪੂ ਜਾਂਦਾ ਪੈਸਾ।
ਹੂੰ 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 ਮੈਂ ਤੈਨੂੰ ਇੱਕ ਹੋਰ ਦੱਸਦਾ, ਹਿਸਾਬ ਕਰਨ ਵਾਲੇ ਤੇਰਾ ਬਾਪੂ ਜਾਂਦਾ ਨਾ, ਤੂੰ ਤਾਂ ਸਿੱਧਾ ਹਿਸਾਬ ਕਿਤਾਬ ਕਰਕੇ ਆਉਂਦਾ ਗਾ ਮਦਨ ਕੋਲੇ।
ਹਾਂ ਹੂੰ
ਕਦੇ ਉਹ ਵੱਡਾ ਗਰਧਾਰੀ ਜਿਹੜਾ ਉਹਦਾ ਬਾਪ, ਉਹਦੇ ਕੋਲ ਬੈਠਾ ਤੂੰ ਕਦੇ?
ਹੂੰ।
ਉਹ ਵੀ ਇਸ ਕੰਮ 'ਚ ਕੰਜਰ ਮਾਹਰ ਹੈ ਪੂਰਾ।
ਮੈਂ ਗਿਆ ਸੀ ਇੱਕ ਵਾਰੀ ਤੇਰੇ ਬਾਪ ਨਾਲ ਟਰਾਲੀ ਲੈ ਕੇ, ਉਦੋਂ ਹੀ ਦੇਖਿਆ ਮੈਂ ਤਾਂ ਉਹ।
ਅੱਛਾ।
ਹਾਂ, ਉਹ ਵੀ ਪੂਰਾ ਸਿਰੇ ਦਾ ਕੰਜਰ ਹੈ। ਇਹ ਕਿਤੇ ਤੇਰੇ ਵਾਲੇ ਬਾਪੂ ਨੂੰ ਉੱਥੇ ਹੀ ਨਾ ਮਗਰ ਉਹਨੇ ਲਾ ਲਿਆ ਹੋਵੇ ਇਹ।
ਪਰ ਮਾਮਾ ਤੂੰ ਸੱਚੀ ਗੱਲ ਦੱਸ, ਤੇਰਾ ਦਿਲ ਮੰਨਦਾ ਹੈ? ਇੰਨੇ ਸਾਲ ਹੋ ਗਏ ਤੈਨੂੰ ਆਉਂਦੇ ਨੂੰ।
ਦੇਖ, ਦਿਲ ਤਾਂ ਨਹੀਂ ਮੰਨਦਾ, ਪਰ ਬੰਦੇ ਥੜਕੇ ਤੱਕ ਤੇ ਕੀ ਪਤਾ ਲੱਗਦਾ ਵੀ ਕਦੋਂ ਥੜਕ ਜੇ। ਹੁਣ ਮੈਂ ਆ ਖੜਾ, ਮੇਰੇ ਮਨ ਦਾ ਤੈਨੂੰ ਪਤਾ ਹੈ ਵੀ ਮਾਮਾ ਕਦੋਂ ਥੜਕ ਗਿਆ?
ਉਹ ਤਾਂ ਤੇਰੀ ਗੱਲ ਠੀਕ ਹੈ ਮਾਮਾ।
ਜਾਂ ਹੁਣ ਮੈਨੂੰ ਤੇਰਾ ਪਤਾ ਹੈ?
ਪਰ ਹੁਣ ਬਾਪੂ ਨੂੰ ਐ ਕਹਿ ਵੀ ਨਹੀਂ ਨਾ ਸਕਦੇ। ਹੁਣ ਬਾਪੂ ਨੂੰ ਕਿਹੜੇ ਮੂੰਹ ਕਹਾਂਗੇ ਜਦੋਂ ਕਿਤੇ ਕੋਈ ਗੱਲ ਹੀ ਨਹੀਂ ਸੁਣੀ, ਨਾ ਕੋਈ ਪਿੰਡ 'ਚ ਗੱਲ ਸੁਣੀ।
ਉਹ ਹੁਣ ਕਹਿ ਤਾਂ ਸਕਦੇ ਨਹੀਂ, ਕਹਿ ਤਾਂ ਹੁਣ ਉਹਨੂੰ ਮੈਂ ਵੀ ਨਹੀਂ ਸਕਦਾ। ਜੇ ਮੈਂ ਕਹੂਗਾ ਵੀ ਤੂੰ ਮੈਨੂੰ ਐਂ ਕਹਿਣਾ ਮੇਰਾ ਰਿਸ਼ਤੇਦਾਰ ਹੋ ਕੇ, ਪਰ ਇਹ ਗੱਲ ਡੂੰਘੀ ਸੋਚਣ ਵਾਲੀ ਹੈ ਇਹ। ਹੁਣ ਮੈਂ ਤਾਂ ਅੰਦਰ ਕਿਹਾ ਸੀ ਨੂੰਹ ਨੂੰ ਵੀ, ਮੈਂ ਕਿਹਾ ਭਾਈ ਤੂੰ ਪੜ੍ਹੀ ਲਿਖੀ ਐ, ਤੂੰ ਕਿਹੜਾ ਅਨਪੜ੍ਹ ਹੈ? ਹੈਂ, ਅਨਪੜ੍ਹ ਤਾਂ ਚੱਲ ਇਹ ਸੋਚਣ। ਤੇਰੀ ਮਾਂ ਵਿੱਚ ਹੀ ਕਹਿਣ ਲੱਗੀ, ਕਹਿੰਦੀ ਉਹ ਕੋਈ ਊਂ ਨਾ ਸਾਇਆ ਹੋਵੇ। ਮੈਂ ਸਾਇਆ ਸੂਏ ਕਿਹੜੇ ਹੁੰਦੇ ਨੇ, ਤੂੰ ਮੰਨਦਾ ਸਾਇਆ ਨੂੰ?
ਉਹ ਮਾਮਾ ਭੂਤ ਪ੍ਰੇਤ ਇਹ ਤਾਂ ਯਾਰ ਢੋਂਗ ਨੇ, ਇਹ ਤਾਂ ਬਾਬੇ ਨੇ ਦੁਕਾਨਾਂ ਚਲਾਉਣ ਦੇ ਮਾਰੇ ਨੇ ਬਣਾਏ ਹੋਏ ਨੇ।
ਬਸ ਉਹੀ ਗੱਲ ਉਹਨੂੰ ਮੈਂ ਸੁਣਾਈ ਸੀ ਵੀ ਇਹ ਤਾਂ ਸਾਰੇ ਦੁਕਾਨਾਂ ਦੇ ਕੰਮ ਨੇ, ਇਹ ਕੋਈ ਗੱਲ ਨਹੀਂ ਹੈਗੀ।
ਉਹੀ ਤਾਂ ਗੱਲ ਹੈ ਮਾਮਾ, ਇਹ ਤਾਂ ਯਾਰ ਹੁਣ ਮਸਲਾ ਵੱਡਾ ਬਣ ਗਿਆ।
ਹੋਰ ਚੱਲ ਹੁਣ ਤੂੰ ਐਂ ਕਰ, ਹੁਣ ਮੈਂ ਦੇਖਣੀ ਐ ਮੈਂ, ਠੀਕ ਹੈ, ਮੈਨੂੰ ਉਹ ਉਡੀਕਦੇ ਹੋਣਗੇ।
ਉਹ ਕਿੱਥੇ ਮਾਮਾ, ਮੈਂ ਇਸ ਦੇਖਣ ਨੂੰ ਆਪਾਂ ਹੱਥ ਨੇ ਚੱਲਾਂਗੇ। ਚੱਲ ਤੂੰ ਅੰਦਰ ਚੱਲ, ਆ ਚਾਹ ਚੂ ਪੀਨੇ ਆ।
ਉਹ ਭਾਂਜੇ ਤੂੰ ਮੈਨੂੰ ਵਗ ਜਾਣ ਦੇ, ਚਾਹ ਤਾਂ ਮੈਂ ਪੀ ਲਈ, ਤੂੰ ਮੈਨੂੰ ਵਗ ਜਾਣ ਦੇ।
ਹਾਂ। ਓਏ ਮੇਰੀ ਗੱਲ ਸੁਣ, ਆਪਾਂ ਚੱਲਾਂਗੇ, ਮੈਂ ਚੱਲੂ ਤੇਰੇ ਨਾਲ, ਮੈਂ ਦੇਖਣਾ ਆ ਯਾਰ। ਹੁਣ ਤਾਂ ਤੂੰ ਆਇਆ।
ਪੱਕੀ ਗੱਲ ਹੈ?
ਓਏ ਮੈਨੂੰ ਤਾਂ ਤੂੰ ਮਿਲਿਆ ਨਹੀਂ।
ਉਹਦੇ ਆਣੀ ਨਾ ਕਿਤੇ ਕਰੀ ਤੂੰ ਮੇਰੇ ਨਾਲ, ਉਹਦੇ ਵੀ ਐਂ ਛੱਡ ਕੇ ਭੱਜ ਗਿਆ ਸੀ।
ਉਹ ਬਾਗ ਚੱਲਾਂਗੇ।
ਬਾਈ ਤੂੰ ਮੁੜ ਕੇ ਆਇਆ ਫਿਰ?
ਉਹ ਮੈਨੂੰ ਨਾ ਬਾਹਰ ਜੱਸਾ ਟੱਕਰ ਗਿਆ।
ਅੱਛਾ।
ਹਾਂ, ਉਹ ਕਹਿੰਦਾ ਮਾਮਾ, ਕਹਿੰਦਾ ਯਾਰ ਇਹ ਨਹੀਂ ਸਮਝਦੇ ਆ ਮਾਮਾ, ਕਹਿੰਦਾ ਤੂੰ ਦੁਬਾਰੇ ਕਹਿ ਕੇ ਜਾ। ਹੁਣ ਨਾਲੇ ਤਾਂ ਮੈਨੂੰ ਇੱਧਰ ਛੱਡ ਗਿਆ ਹੈਂ, ਨਾਲੇ ਆਪ 2 ਮਿੰਟ ਤਾਂ ਕੱਢਦਾ ਨਹੀਂ, ਉਹਦੀ ਵਗ ਜਾਂਦਾ।
ਇਹ ਕਾਹਨੂੰ ਖੜਦਾ ਹੈ?
ਹੁਣ ਗੱਲ ਤੈਨੂੰ ਮੈਂ ਭੈਣੇ ਐਂ ਕਹਿਣਾ, ਦੇਖ ਤੂੰ ਸਿਆਣੀ ਆ, ਠੀਕ ਹੈ?
ਹਾਂ ਦੱਸ। ਹਾਂ ਬਾਈ।
ਜੇ ਹੁਣ ਤੁਸੀਂ ਆਪਦੇ ਘਰ ਦੀ ਮਿੱਟੀ ਆਪ ਹੀ ਪੱਟਣ ਲੱਗ ਗਏ, ਠੀਕ ਹੈ? ਹੁਣ ਜੇ ਤੂੰ ਉਹਨੂੰ ਕਹਿਣੀ ਹੈ ਸਰਦਾਰ ਨੂੰ ਸਾਡੇ ਨੂੰ ਵੀ ਉਹ ਐਂ ਕਰਦਾ ਵੀ ਪੈਸੇ ਕਿਸੇ ਤੀਵੀਂ ਨੂੰ ਖਵਾਉਂਦਾ, ਜੇ ਕੱਲ੍ਹ ਨੂੰ ਇਹੀ ਗੱਲ ਨੂੰ ਕਹਿਣ ਲੱਗ ਜੂ, ਅੱਜ ਤਾਂ ਤੂੰ ਕਹਿਣੀ ਹੈ ਸਰਦਾਰ ਨੂੰ, ਕੱਲ੍ਹ ਨੂੰ ਨੂੰਹ ਕਹੂਗੀ, ਇਹ ਗੱਲ ਤਾਂ ਤੂੰ ਮੰਨਦੀ ਹੈ ਨਾ?
ਹੂੰ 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 ਹਾਂ।
ਹਾਂ, ਤੇ ਮੈਂ ਤੈਨੂੰ ਐਂ ਕਹਿਣਾ ਵੀ ਦੇਖ ਕੰਧਾਂ ਦੇ ਵੀ ਕੰਨ ਹੁੰਦੇ ਨੇ, ਗਵਾਂਢੀਆਂ 'ਚ ਆਪਦੇ ਘਰ ਦੀ ਮਿੱਟੀ ਨਾ ਪੱਟੋ ਤੁਸੀਂ।
ਤੇ ਗੱਲ ਠੀਕ ਹੈ। ਇਹ ਤਾਂ ਬਾਈ ਤੇਰੀ ਗੱਲ ਠੀਕ ਹੈ। ਅੱਜ ਮੈਂ ਕਹਿੰਦੀ ਹਾਂ ਗੱਲ ਤਾਂ ਸਹੀ ਹੈ, ਕੱਲ ਨੂੰ ਬਹੂ ਕਹੂਗੀ ਫਿਰ ਮੈਨੂੰ ਗੁੱਸਾ ਲੱਗੂਗਾ।
ਹਾਂ, ਕੱਲ੍ਹ ਨੂੰ ਬਹੂ ਕਹੂਗੀ, ਕਹੂਗੀ ਕਿ ਨਾ?
ਹਾਂ।
ਹੈਂ, ਜਿਵੇਂ ਹੁਣ ਉਹ ਕਹਿ ਗਿਆ ਪਹਿਲਾਂ ਕਿ ਤੂੰ ਉਹ ਕਰ ਰੱਖਿਆ, ਫਲਾਨਾ ਕਰ ਰੱਖਿਆ।
ਉਹੀ ਗੱਲ ਹੋ ਗਈ ਨਾ, ਕਹਿੰਦੇ ਹੁੰਦੇ ਕਿ ਆਪ ਦਾ ਆਪ ਗੋਇਆ ਆਪੇ ਖੱਜਲ ਹੋਇਆ।
ਨਾਲੇ ਇੱਕ ਗੱਲ ਮੇਰੀ ਸੁਣ, ਹੁਣ ਦੇਖ ਉਹ ਗਿਆ ਹੋਇਆ, ਠੀਕ ਹੈ?
ਹੂੰ। ਹਾਂ। ਅੱਛਾ।
ਜੇ ਤਾਂ ਕੋਈ ਹੁਣ ਗੱਲ ਹੁੰਦੀ ਹੈ ਫਿਰ ਤਾਂ ਚੋਰ ਕੋਈ ਹੋਰ ਹੈ, ਹੈਂ?
ਹਾਂ। ਠੀਕ ਹੈ, ਠੀਕ ਹੈ।
ਤੇ ਜੇ ਉਹਦੇ ਆਏ ਤੋਂ ਦੁਬਾਰੇ ਫੇਰ ਹੁੰਦੀ ਹੈ ਚੋਰੀ, ਫੇਰ ਆਪਾਂ ਉਹਤੇ ਸ਼ੱਕ ਕਰ ਸਕਦੇ ਹਾਂ, ਫੇਰ ਵੀ ਉਹਨੂੰ ਸਿੱਧਾ ਨਹੀਂ ਕਹਿ ਸਕਦੇ ਆਪਾਂ।
ਹਾਂ।
ਇਹ ਤਾਂ ਠੀਕ ਹੈ ਬਾਈ, ਹੁਣ ਮੈਂ ਕਰਾਂ ਵੀ ਕੀ? ਸ਼ੱਕ ਕਦੇ ਕਿਤੇ ਕਦੇ ਕਿਤੇ, ਸ਼ੱਕ 'ਚ ਹੀ ਤੁਰੀ ਫਿਰਦੀ ਆਂ।
ਉਹ ਨਹੀਂ, ਦੇਖ ਮੈਂ ਨਾ ਹੁਣ, ਦੇਖ ਮੈਂ ਹੁਣ ਇੰਨੇ ਉਹ ਜ਼ਰੂਰੀ ਉਹ ਸੀ ਆਇਆ ਸੀ ਕੰਮ ਵੀ ਚੱਲ ਮੈਂ ਇਸ ਦੇਖੂੰ, ਮੈਂ ਇਸ ਦਾ ਫਿਰ ਜੇ ਕੋਈ ਗੱਲ ਬਣ ਗਈ ਤਾਂ ਲੈ ਕੇ ਜਾਊਂ।
ਯਕੀਨ ਨਾਲ ਨਹੀਂ ਮੈਂ ਕਹਿੰਦੀ। ਹੂੰ ਹੂੰ ਹੂੰ
ਮੈਨੂੰ ਹੁਣ ਜੱਸੇ ਦੇ ਕਹੇ ਤੋਂ ਮੁੜਨਾ ਪੈ ਗਿਆ। ਕਹਿੰਦਾ ਮਾਮਾ ਕਹੇ ਨਹੀਂ, ਕਹਿੰਦਾ ਮਾਮਾ ਇਹਨਾਂ ਤਾਂ ਟਿਕਣਾ ਹੀ ਨਹੀਂ, ਕਹਿੰਦਾ ਉੱਧਰ ਉਹ ਉੱਧਰ ਐਂ ਹੋਈ ਜਾਂਦਾ ਕੰਮ।
ਚੱਲ ਚੰਗਾ ਕੀਤਾ ਬਾਈ।
ਦੇਖ ਤੂੰ ਨਾ ਸਿਆਣੀ ਬਣ, ਨੂੰਹ ਦੇ ਸਾਹਮਣੇ ਤੂੰ ਉਹਨੂੰ ਇਹੋ ਜਿਹਾ ਕੁਛ ਕਹਿੰਦੀ ਚੰਗੀ ਨਹੀਂ ਲੱਗਦੀ।
ਇਹ ਤਾਂ ਠੀਕ ਹੈ ਬਾਈ।
ਹਾਂ, ਹੁਣ ਜੇ ਤੂੰ ਉਹਨੂੰ ਇਹ ਕਹੇਂਗੀ, ਕੱਲ੍ਹ ਨੂੰ ਤੈਨੂੰ ਤੇਰੇ ਮੂਹਰੇ ਬੋਲਣ ਲੱਗੂਗੀ ਉਹ। ਜਦੋਂ ਉਹਦੇ ਕੋਲ ਘਰ ਦਾ ਪਰਦਾ ਹੀ ਚੱਕਿਆ ਗਿਆ, ਅਸਲ ਤਾਂ ਉਹ ਇਹੋ ਜਿਹਾ ਹੈ ਨਹੀਂ।
ਹਾਂ, ਹੈ ਨਹੀਂ।
ਜੇ ਇਹੋ ਜਿਹੀ ਕੋਈ ਗੱਲ ਲੱਗੂ ਵੀ ਤਾਂ ਉਹਨੂੰ ਮੈਂ ਫੇਰ ਆਊਂਗਾ, ਉਹਨੂੰ ਸਮਝਾਊਂਗਾ। ਐਡੀ ਕਿੱਡੀ ਕੁ ਗੱਲ ਆ ਵੀ ਬੰਦਾ ਸਮਝੇ ਨਾ।
ਠੀਕ ਆ ਬਾਈ, ਠੀਕ ਆ।
ਹਾਂ
ਫਿਰ ਆਈ ਜੇ ਆ ਗਿਆ ਜਦੋਂ, ਫਿਰ ਤੈਨੂੰ ਸੁਨੇਹਾ ਦੇਵਾਂਗੇ।
ਹਾਂ, ਹੁਣ ਤੂੰ ਮੇਰੀ ਗੱਲ ਤੇ ਇਸ ਤੇ ਗੌਰ ਰੱਖੀ, ਐਵੇਂ ਨਾ ਘਰ ਦੀ ਮਿੱਟੀ ਪੱਟੋ, ਠੀਕ ਹੈ?
ਠੀਕ ਆ ਬਾਈ, ਹੋਰ ਕਰ ਲੈਣੀ ਆ ਫਿਰ ਯਕੀਨ ਤੇਰੀ ਗੱਲ ਤੇ।
ਹੋਰ ਹੁਣ ਚੱਲ, ਹੁਣ ਤੂੰ ਮੇਰੀ ਗੱਲ ਸੁਣ, ਹੁਣ ਤੂੰ ਮੈਨੂੰ ਜਾਣ ਦੇ, ਘਰੇ ਤੇਰੀ ਭਰਜਾਈ ਉਡੀਕਦੀ ਹੋਊ, ਨਾਲੇ ਮੈਂ ਉਹ ਮੁਖਤਿਆਰੇ ਕੇ ਖੜ ਕੇ ਜਾਣਾ, ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜਾਣੀ ਹੈ ਮੈਂ ਇਹਦੀ, ਠੀਕ ਹੈ?
ਹੂੰ ਚੰਗਾ ਚੰਗਾ ਬਾਈ, ਚੰਗਾ ਬਾਈ, ਚੰਗਾ ਬਾਈ, ਸਤਿ ਸ਼੍ਰੀ ਅਕਾਲ।
ਲੈ ਹੁਣ ਸਿਆਣੀ ਬਣ ਕੇ ਰਹੀ ਮੇਰੀ ਭੈਣ, ਚੰਗਾ।
ਹਾਂ, ਸਿਆਣੀ ਆ ਬਾਈ। ਹੁਣ ਮੈਂ ਬਾਈ ਦੀ ਗੱਲ ਤੇ ਯਕੀਨ ਕਰਾਂ, ਜਿੰਨਾ ਟਾਈਮ ਉਹ ਆਉਂਦਾ ਨਹੀਂ ਉਹਨਾਂ ਟਾਈਮ ਕਿਸੇ ਕੋਲੇ ਕੋਈ ਭਾਫ ਨਹੀਂ ਕੱਢਦੀ। ਇਹ ਸਿਆਣਾ ਬੰਦਾ ਸਿਆਣੀ ਗੱਲ ਕਹਿੰਦਾ ਹੁੰਦਾ ਵੀ ਫਿਰਦਾ ਤੁਰਦਾ ਬੰਦਿਆਂ 'ਚ ਫਿਰ ਵੀ। ਚੱਲ ਕੋਈ ਨਹੀਂ, ਦੇਖਦੀ ਆ ਉਹਦੇ ਆਉਣ ਤੱਕ।